ਮੈਂ ਸੇਵਾਦਾਰ ਹਾਂ, ਤੁਹਾਡੀਆਂ ਜੁੱਤੀਆਂ ਦਾ ਦਾਸ ਹਾਂ। ਨਾ ਬਾਬਾ ਬਣਨਾ ਚਾਹੁੰਦਾ, ਨਾ ਬਾਬਾ ਹੈਗਾ, ਬਾਬਾ ਇੱਕੋ ਸੀ, ਬਾਬਾ ਨਾਨਕ। ਮੇਰੀ ਬੇਨਤੀ। ਅਖਾੜਾ ਤਾਂ 50 ਸਾਲ ਤੋਂ ਚੱਲਦਾ। ਮੇਰੇ ਪਿਤਾ ਜੀ ਬਾਬਾ ਸਖੀ ਰਾਮ ਜੀ, ਉਹ ਇਸ ਅਖਾੜੇ ਤੋਂ 50 ਸਾਲ ਤੋਂ ਜਿੱਦਾਂ ਦੁਨੀਆ ਜਾਣਦੀ ਹੈ, ਦਰਬਾਰ ਹੈ।
ਜੀ,
ਫਕੀਰ ਤਾਂ ਉਹ ਵੀ ਹੈ ਜਿਹੜਾ ਆਪਣਾ ਵਿਆਹ ਕਰਕੇ ਬੱਚੇ ਪਾਲਦਾ, ਉਹ ਵੀ ਫਕੀਰੀ ਹੈ ਜੇ ਆਪਣੇ ਪਰਿਵਾਰ ਨਾਲ ਵਫਾਦਾਰ ਹੈ।
ਹੂੰ ਹੂੰ ਹੂੰ
ਜਿਹੜਾ ਬੰਦਾ ਆਪਣੇ ਕਿੱਤੇ ਨਾਲ ਵਫਾਦਾਰ ਆ, ਉਹ ਫਕੀਰ ਹੈ।
ਹੂੰ
ਜੇ ਫਕੀਰ ਬਣ ਕੇ ਲੋਕਾਂ ਨੂੰ ਲੁੱਟਣਾ, ਡਰਾਮੇ ਕਰਨੇ, ਉਹ ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਦਿਖ ਜਾਣੇ।
ਹੂੰ
ਉਹ ਪਖੰਡਵਾਦ ਤੋਂ, ਉਹ ਡਰਾਮਿਆਂ ਤੋਂ ਮੈਂ ਬਹੁਤ ਦੂਰ ਹਾਂ।
ਸੋਸ਼ਲ ਮੀਡੀਆ ਤੇ ਇਹ ਵੀ ਦੇਖਣ ਨੂੰ ਮਿਲਦਾ ਕਿ ਕਾਲਾ Don, ਉਹਦਾ ਕੀ ਕਿੱਸਾ? ਉਹ ਕੀ ਕਿੱਸਾ ਉਹ?
Don ਤਾਂ ਭਾਜੀ ਵਿੱਕੀ ਬਾਦਸ਼ਾਹ ਮੇਰਾ ਦੋਸਤ ਸੀਗਾ, ਸਿੰਗਰ।
ਹੂੰ ਹੂੰ ਹੂੰ
ਉਹ ਜਿੰਨਾ ਕੁ ਉਹ ਛੋਟਾ ਬੱਚਾ 8-2 ਸਾਲ ਦਾ,
ਹੂੰ ਹੂੰ ਹੂੰ
ਉਹਦਾ ਬੇਟਾ ਮੈਨੂੰ Don ਕਹਿੰਦਾ ਹੁੰਦਾ ਜੀ, ਕਿਉਂਕਿ ਥੋੜਾ ਸਰੀਰ ਜ਼ਿਆਦਾ ਫਿੱਟ ਸੀਗਾ।
ਅੱਛਾ ਜੀ। ਹੂੰ
ਉਹਨੇ Don ਕਿਹਾ ਤਾਂ ਫਿਰ, ਕਿਉਂਕਿ Don ਭਾਜੀ ਉਹ ਹੁੰਦਾ ਜਿਹਨੇ 5-7 ਮਰਡਰ ਕੀਤੇ ਹੋਣ, ਠੀਕ ਹੈ ਜੀ, 5-7 ਡਾਕੇ ਮਾਰੇ ਹੋਣ।
ਹਾਂ, ਇਹੀ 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 ਉਹ ਗੱਲ। ਹੂੰ ਹੂੰ ਹੂੰ
ਤੁਸੀਂ ਥਾਣੇ ਤੋਂ ਬਾਅਦ ਚੱਲ ਜਾਓ ਵੀ ਤੁਸੀਂ ਪੁੱਛੋ ਵੀ ਬਾਬੇ ਨੇ ਕਿੰਨੇ ਕੁ ਡਾਕੇ ਮਾਰੇ ਆ, ਕਿੰਨੇ ਕਤਲ ਕੀਤੇ ਆ।
ਹੂੰ ਹੂੰ ਹੂੰ
ਫਿਰ ਜੇ ਉਹਨਾਂ ਨੇ ਦੱਸਤਾ ਵੀ ਬਾਬੇ ਨੇ ਡਾਕੇ ਮਾਰੇ ਆ, 5-7 ਮਰਡਰ ਕੀਤੇ, ਉਹ ਫਿਰ ਮੇਰੇ ਜਿਹੜਾ ਤੁਸੀਂ ਆਹ ਨਿਊਜ਼ ਛਾਪਣੀ ਉਹ ਤੇ ਮਗਰ Don ਲਾ ਦਿਓ। ਵੱਡੇ ਭਾਜੀ ਐਦਾਂ ਵੀ ਜੇ ਪਰਮਾਤਮਾ ਨੇ ਮੇਰੇ ਤੋਂ ਇੱਕ ਲੈ ਲਿਆ ਨਾ, ਤਾਂ ਮੈਨੂੰ ਇਹ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਦਾ ਪਿਆਰ ਉਹਦੇ ਬੱਚੇ ਮੈਨੂੰ ਮਿਲ ਗਏ।
ਹੂੰ ਹੂੰ ਹੂੰ
ਮੈਨੂੰ ਇੱਕ ਸੈਕਿੰਡ ਲਈ ਵੀ ਹੁਣ ਮਹਿਸੂਸ ਨਹੀਂ ਹੁੰਦਾ ਵੀ ਬੱਚਾ ਮੇਰਾ ਚਲਾ ਗਿਆ। ਮੈਂ ਇਹਨਾਂ 'ਚ ਮੈਨੂੰ ਮਿਲਦਾ ਵੀ ਹਾਂ ਹੈਗਾ।
ਹੂੰ
ਚਾਹੇ ਮੈਂ ਇਹਨਾਂ ਲਈ ਡਾਈਟ ਖਿਲਾਉਣ ਲਈ ਤਾਂ ਬੜਾ ਮੇਰਾ ਪਿਆਰ ਸਤਿਕਾਰ ਹੁੰਦਾ ਵੀ ਹਾਂ ਮੈਂ ਮਿਹਨਤ ਕਰਾਉਣ ਲੱਗੇ ਬੜਾ ਇਹਨਾਂ ਲਈ ਸਖਤ।
ਹੂੰ ਹੂੰ
ਹੁਣ ਅੱਜ ਕੱਲ੍ਹ ਤਾਂ 2 ਦਿਨ ਹੀ, 2 ਦਿਨਾਂ ਤੋਂ ਬਾਅਦ ਝਾਂਜਰਾਂ ਪੈ ਜਾਂਦੀਆਂ, 2 ਦਿਨਾਂ ਤੋਂ ਬਾਅਦ ਕੜੇ ਪੈ ਜਾਂਦੇ ਆ।
ਹਾਂ ਹਾਂ, ਅੱਡੜੀਆਂ ਮੋਟੀਆਂ ਮਾਲਾ
ਹੈਂ, ਉਹ ਨਹੀਂ, ਕੌਣ ਬਹੁਤ ਗਲਤ ਹੈ।
ਗਲਤ ਪਾਸੇ ਉਹ।
ਅੱਛਾ, ਉਹ ਪਖੰਡੀਆਂ ਦਾ ਘੱਟ ਕਸੂਰ ਹੈ, ਸਾਡੇ ਵਰਗਿਆਂ ਦਾ ਜਿਹੜੇ ਉੱਥੇ ਮੂੰਹ ਚੱਕ ਕੇ ਜਾਂਦੇ ਉਹਨਾਂ ਦਾ ਕਸੂਰ ਹੈ।
ਹੂੰ ਅੱਜ ਅਸੀਂ ਪੁੱਜੇ ਹਾਂ ਨਵਾਂ ਸ਼ਹਿਰ ਦੇ ਕਾਠਗੜ੍ਹ ਵਿਖੇ, ਜਿੱਥੇ ਕਿ ਬਾਬਾ ਜੀ ਕਾਲੇ ਸ਼ਾਹ ਜੀ ਸਾਡੇ ਨਾਲ ਨੇ। ਸਰ, ਸਵਾਗਤ ਤੁਹਾਡਾ Daily Post Punjabi ਤੇ।
ਧੰਨਵਾਦ ਜੀ ਜੀਆਂ ਨੂੰ। ਦਾਸ ਦੀ ਇੱਕੋ ਬੇਨਤੀ ਆ, ਮੈਂ ਸੇਵਾਦਾਰ ਹਾਂ, ਤੁਹਾਡੀਆਂ ਜੁੱਤੀਆਂ ਦਾ ਦਾਸ ਹਾਂ। ਨਾ ਬਾਬਾ ਬਣਨਾ ਚਾਹੁੰਦਾ, ਨਾ ਬਾਬਾ ਹੈਗਾ, ਬਾਬਾ ਇੱਕੋ ਸੀ, ਬਾਬਾ ਨਾਨਕ। ਮੇਰੀ ਬੇਨਤੀ, ਸੇਵਾਦਾਰ ਕਾਲੇ ਸ਼ਾਹ, ਸੇਵਾਦਾਰ ਕਾਲੇ ਸ਼ਾਹ।
ਸੇਵਾਦਾਰ ਕਾਲੇ ਸ਼ਾਹ, ਤੁਹਾਡੀ ਇੱਛਾ ਦੇ ਮੁਤਾਬਕ ਗੱਲਬਾਤ ਕਰਦੇ ਹਾਂ, ਸੇਵਾਦਾਰ ਕਾਲੇ ਸ਼ਾਹ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਤੁਸੀਂ ਦੇਖਿਆ ਹੋਣਾ, ਤੁਸੀਂ ਵੱਖ-ਵੱਖ ਸ਼ਾਰਟ ਦੇ ਵਿੱਚ ਦੇਖਿਆ ਹੋਣਾ ਬਾਬਾ ਜੀ ਜਿਹੜੇ ਕੰਮ ਜਿਹੜੇ ਸਮਾਜ ਦੇ ਵਿੱਚ ਕੀ ਕਰ ਰਹੇ ਨੇ ਉਹਨਾਂ ਦੇ।
ਬੜੀ ਬਹੁਤ ਬਹੁਤ ਸ਼ੁਕਰ, ਬਹੁਤ।
ਬਾਬਾ ਜੀ, ਕਿੱਦਾਂ ਇਹ ਚੇਟਕ ਕਿੱਦਾਂ ਪਈ ਕਿ ਇਹੀ ਕੰਮ ਕਰਨਾ?
ਵੱਡੇ ਵੀਰ ਜੀ, ਇਹ ਤਾਂ ਅਖਾੜਾ ਤਾਂ 50 ਸਾਲ ਤੋਂ ਚੱਲਦਾ। ਮੇਰੇ ਪਿਤਾ ਜੀ ਬਾਬਾ ਸਖੀ ਰਾਮ ਜੀ, ਉਹ ਇਸ ਅਖਾੜੇ ਤੋਂ 50 ਸਾਲ ਤੋਂ ਜਿੱਦਾਂ ਦੁਨੀਆ ਜਾਣਦੀ ਹੈ, ਦਰਬਾਰ ਹੈ।
ਜੀ। ਹੂੰ
ਤੇ ਹੈਲਥ ਡਿਪਾਰਟਮੈਂਟ 'ਚ ਜੌਬ ਵੀ ਕੀਤੀ ਆ, 16 'ਚ ਰਿਟਾਇਰ ਹੋਏ ਆ ਉਹ
ਹੂੰ 16 ਚ ਪਿਤਾ ਜੀ ਤੁਹਾਡੇ ਰਿਟਾਇਰ ਹੋਏ ਸੀ ਹੈਲਥ ਡਿਪਾਰਟਮੈਂਟ ਜੀ।
ਹੈਲਥ ਡਿਪਾਰਟਮੈਂਟ 'ਚ। ਜੀ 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 ਜੀ।
ਤੇ ਫਿਰ ਇਹ ਲਾਈਨ ਕਿੱਦਾਂ ਇਹ ਚੁਣ ਲਈ?
ਲਾਈਨ ਪਿਤਾ ਜੀ ਨੂੰ ਵੀ ਗੇਮ ਦਾ ਸ਼ੌਂਕ ਸੀਗਾ, ਸਾਨੂੰ ਵੀ। ਉਹ ਫਿਰ ਜਿੱਦਾਂ ਪਿਤਾ ਜੀ ਭਲਵਾਨੀ ਕਰਦੇ ਸੀ ਜਾਂ ਅਖਾੜੇ ਆਉਣਾ, ਉਹ ਸਾਨੂੰ ਵੀ ਹੌਲੀ ਹੌਲੀ, ਜਿੱਦਾਂ ਹੁਣ ਦੇਖੋ ਛੋਟੇ ਛੋਟੇ ਬੱਚੇ ਆ, ਇੰਨੀ ਕੁ ਉਮਰ 'ਚ ਅਸੀਂ ਇੱਥੇ ਆਉਣਾ ਸ਼ੁਰੂ ਕਰ ਦਿੱਤਾ।
ਹੂੰ ਅੱਛਾ, ਤੁਸੀਂ ਵੀ ਇਸ ਅਖਾੜੇ ਚ ਆਏ?
ਹਾਂਜੀ ਬਿਲਕੁਲ, ਥੱਲੇ ਤੁਹਾਨੂੰ ਪੁਰਾਣੀਆਂ ਫੋਟੋਆਂ ਦਿਖਾਊਂਗਾ ਜੀ, 35 ਸਾਲ ਪੁਰਾਣੀਆਂ।
ਹੂੰ
ਉਹ ਸਾਡੇ ਐਸੇ ਅਖਾੜੇ 'ਚ ਜ਼ੋਰ ਕਰਦੀਆਂ ਨੇ।
ਤੁਹਾਡੀ ਇਸੇ ਅਖਾੜੇ ਦੋਨੋਂ ਹੀ ਚੀਜ਼ਾਂ ਅਲੱਗ ਨਹੀਂ ਕਿ ਇਹ ਤੇ ਅਖਾੜਾ ਤੇ ਫਕੀਰੀ?
ਬਿਲਕੁਲ ਬਿਲਕੁਲ।
ਤੁਸੀਂ ਕਿਆ ਸੁਣਨਾ ਪਸੰਦ ਕਰਦੇ, ਸੱਚ ਕਿ ਝੂਠ?
ਦੋਨਾਂ ਚੋਂ ਜਿਹੜਾ ਵੀ ਤੁਹਾਨੂੰ ਠੀਕ ਲੱਗੇ। ਉਹਦਾ ਫਕੀਰ ਤਾਂ ਸੱਚਾ ਹੀ ਬੋਲਦੇ ਆ।
ਫਕੀਰ ਤਾਂ ਉਹ ਵੀ ਹੈ ਜਿਹੜਾ ਆਪਣਾ ਵਿਆਹ ਕਰਕੇ ਬੱਚੇ ਪਾਲਦਾ, ਉਹ ਵੀ ਫਕੀਰੀ ਹੈ ਜੇ ਆਪਣੇ ਪਰਿਵਾਰ ਨਾਲ ਵਫਾਦਾਰ ਆ।
ਹੂੰ ਹੂੰ ਹੂੰ
ਜਿਹੜਾ ਬੰਦਾ ਆਪਣੇ ਕਿੱਤੇ ਨਾਲ ਵਫਾਦਾਰ ਆ, ਉਹ ਫਕੀਰ ਆ।
ਹੂੰ
ਜੇ ਫਕੀਰ ਬਣ ਕੇ ਲੋਕਾਂ ਨੂੰ ਲੁੱਟਣਾ, ਡਰਾਮੇ ਕਰਨੇ, ਉਹ ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਦਿਖ ਜਾਣੇ।
ਹੂੰ
ਉਹ ਪਖੰਡਵਾਦ ਤੋਂ, ਉਹ ਡਰਾਮਿਆਂ ਤੋਂ ਮੈਂ ਬਹੁਤ ਦੂਰ ਆ, ਕਿਉਂਕਿ ਨਾ ਸਾਡੇ ਬਾਪ ਨੇ ਕੀਤੇ, ਨਾ ਅਸੀਂ ਕਰਦੇ ਹਾਂ।
ਥੋੜ੍ਹਾ ਜਿਹਾ ਪਿੱਛੇ ਚੱਲਦੇ ਹਾਂ। ਬਚਪਨ ਕਿੱਦਾਂ ਦਾ ਰਿਹਾ?
ਬਚਪਨ ਠੀਕ ਸੀਗਾ, ਪੜ੍ਹਾਈ ਵੱਲੋਂ ਤਾਂ ਢਿੱਲੇ ਰਹੇ ਆ।
ਹੂੰ
ਫਿਰ ਸਕੂਲ ਲੈਵਲ ਤੇ ਜਿੱਦਾਂ ਭਲਵਾਨੀ ਚੱਲਦੀ ਸੀਗੀ,
ਹੂੰ
ਸਕੂਲ ਲੈਵਲ ਤੇ ਡਿਸਟ੍ਰਿਕਟ 'ਚੋਂ ਹਮੇਸ਼ਾ ਫਸਟ ਆਇਆ। ਜਦੋਂ 48 ਕਿਲੋ ਵਜਨ 'ਚੋਂ ਸ਼ੁਰੂ ਕੀਤਾ ਸੀ, 48 ਤੋਂ ਬਾਅਦ ਫਿਰ 52, 65, 67 ਤੱਕ ਫਸਟ ਆਏ ਆ ਜ਼ਿਲ੍ਹਾ ਡਿਸਟ੍ਰਿਕਟ ਲੈਵਲ ਭਲਵਾਨੀ 'ਚ।
ਅੱਛਾ ਜੀ। ਭਲਵਾਨੀ 'ਚ ਤੁਸੀਂ ਵੀ ਭਲਵਾਨੀ ਕਰਦੇ ਰਹੇ ਹੋ, ਪਰ ਸਰੀਰ ਦੇਖ ਕੇ ਨਹੀਂ ਲੱਗਦਾ।
ਹਾਂਜੀ ਹਾਂ ਬਿਲਕੁਲ, ਮੇਰੇ ਭਰਾ ਨੇ ਵੀ ਕੀਤੀ। ਮੈਂ ਤੁਹਾਨੂੰ ਫੋਟੋਆਂ ਦਿਖਾ ਦੂੰਗਾ, ਦੇਖ ਲਿਓ।
ਅੱਛਾ ਜੀ।
ਹਾਂਜੀ
ਤੇ ਫਿਰ ਲਗਾਤਾਰ ਇਹ ਸਿਲਸਿਲਾ ਚੱਲਦਾ ਰਿਹਾ?
ਜੀ, ਚੱਲਦਾ ਰਿਹਾ ਜੀ।
ਅੱਛਾ ਬਾਬਾ ਜੀ, ਫਿਰ ਤੁਸੀਂ ਜਿੱਦਾਂ ਤੁਸੀਂ ਕਿਹਾ ਵੀ ਮੈਂ ਕਾਲੇ ਸ਼ਾਹ ਸੇਵਾਦਾਰ, ਸੇਵਾਦਾਰ ਕਾਲੇ ਸ਼ਾਹ ਜੀ।
ਸੇਵਾਦਾਰ ਕਾਲੇ ਸ਼ਾਹ, ਸੇਵਾਦਾਰ ਹੀ ਕਹੋ ਕੱਲਾ।
ਤੇ ਫਿਰ ਇਸ ਤੋਂ ਬਾਅਦ ਫਿਰ ਪੜ੍ਹਾਈ ਤੋਂ ਬਾਅਦ ਫਿਰ ਕੀ ਕੀਤਾ?
ਪੜ੍ਹਾਈ ਤੋਂ ਬਾਅਦ ਭਾਜੀ ਫਿਰ ਮੇਰੀ ਮੈਰਿਜ ਹੋ ਗਈ।
ਹੂੰ
ਫਿਰ ਉਸ ਤੋਂ ਬਾਅਦ ਮੇਰੇ ਬੱਚੇ ਆ, ਮੇਰੀ ਬੇਟੀ 21 ਸਾਲ ਦੀ, ਮੇਰਾ ਬੇਟਾ ਆ।
ਹੂੰ
ਹੁਣ ਤੁਹਾਡੇ ਭਰਾ ਦੇ ਘਰੇ ਪਿੰਡ ਦੀ ਸਰਪੰਚੀ ਵੀ ਆ।
ਅੱਛਾ ਜੀ।
ਹਾਂ, ਉਧਰ ਵੀ ਪਿੰਡ ਦੀ ਸੇਵਾ ਲੱਗੀ ਹੋ।
ਤੁਹਾਡੇ ਮਿਸਿਸ ਜਿਹੜੇ ਸਰਪੰਚ ਹੈ ਪਿੰਡ ਦੇ।
ਹਾਂਜੀ, ਮੇਰੇ ਮਿਸੇ ਸਰਪੰਚ ਆ ਪਿੰਡ ਦੇ। ਜੀ ਜੀ
ਤੇ ਪੈਸਾ ਕਮਾਉਣਾ ਹੁੰਦਾ, ਗੱਲ ਕਰਦੇ ਹਾਂ ਇੱਧਰ, ਫਿਰ ਥੋੜ੍ਹਾ ਜਿਹਾ ਫਿਰ ਪਿੱਛੇ ਚੱਲਦੇ ਹਾਂ।
ਜੀ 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 ਜੀ। ਹੂੰ।
ਤੇ ਕਿੱਥੋਂ ਇਹ ਕਿੱਦਾਂ ਸ਼ੁਰੂ ਹੋ ਗਿਆ ਕਿ ਪੜ੍ਹਾਈ ਕਰਦੇ ਕਰਦੇ, ਭਲਵਾਨੀ ਕਰਦੇ ਕਰਦੇ ਤੇ ਫਿਰ ਫਕੀਰੀ ਲਾਈਨ ਕਿੱਦਾਂ ਹੋ ਗਈ?
ਦਰਬਾਰ ਉੱਪਰ ਆਪਣਾ ਪਿਤਾ ਜੀ ਇੱਥੇ ਮੁੱਖ ਸੇਵਾਦਾਰ ਨੇ, ਮੈਂ ਦਾਸ ਹਾਂ, ਕੁੱਤਾ ਇਸ ਅਖਾੜੇ ਦਾ, ਇਸ ਦਰਬਾਰ ਦਾ।
ਹਾਂ। ਹੂੰ ਹੂੰ
ਪਰ ਮੈਂ ਡੇਰੇ ਨੂੰ ਪ੍ਰਮੋਟ ਨਹੀਂ ਕਰਦਾ, ਮੇਰਾ ਰੁਝਾਨ ਭਲਵਾਨੀ ਤੇ ਕਬੱਡੀ ਵੱਲ ਆ ਸ਼ੁਰੂ ਤੋਂ ਹੀ।
ਹੂੰ ਹੂੰ ਹੂੰ
ਦਰਬਾਰ ਨਾਲ ਜੁੜੇ ਹੋਏ ਆ ਕਿਉਂਕਿ ਪਿਤਾ ਜੀ ਧੂਪ ਬੱਤੀ ਕਰਦੇ, ਆਪਾਂ ਵੀ ਇੱਦਾਂ ਹੀ ਕਰਦੇ ਆ। ਦੁਨੀਆ ਬਹੁਤ ਜੁੜੀ ਹੋਈ ਆ।
ਦੁਨੀਆ ਕਾਫੀ ਜੁੜੀ ਹੋਈ ਹੈ।
ਹਾਂ
ਤੇ ਬਾਬਾ ਜੀ, ਤੁਸੀਂ ਜਵਾਨੀ ਕਿੱਦਾਂ ਦੀ ਨਿਕਲੀ ਫਿਰ?
ਭਾਜੀ, ਜਵਾਨੀ ਆ ਥੋੜਾ ਗੁੱਸੇ ਖੋਰ ਸੀਗਾ, ਗਲਤ ਗੱਲ ਬਰਦਾਸ਼ਤ ਨਹੀਂ ਸੀ ਹੁੰਦੀ, ਤੇ ਚਾਹੇ ਉਹ ਕਿਸੇ ਥਰਡ ਪਰਸਨ ਨਾਲ ਵੀ ਹੋਵੇ, ਜਦੋਂ ਕੋਈ ਮੈਨੂੰ ਬੁਲਾ ਲੈਂਦਾ ਸੀ ਮੈਂ ਚੱਲ ਜਾਂਦਾ ਸੀਗਾ।
ਹੂੰ ਹੂੰ ਹੂੰ
ਕੋਸ਼ਿਸ਼ ਹੁੰਦੀ ਸੀ ਵੀ ਕਾਈ ਜਿਹੜਾ ਬੰਦਾ ਗੁਨੇਗਾਰ ਆ ਉਹਨੂੰ ਕਹਿ ਦੇਣਾ ਵੀ ਤੇਰੀ ਗਲਤੀ ਹੈ।
ਮੂੰਹ ਤੇ ਸੱਚ ਬੋਲਦਾ।
ਬਿਲਕੁਲ ਭਾਜੀ, ਹੁਣ ਵੀ ਇਹੀ ਹਾਲ ਹੈ।
ਹੂੰ ਹਾਂ। ਤੇ
ਆਪਣੇ ਪਿੰਡ 'ਚ ਆਪਣਾ ਜਦ ਦੀ ਹੁਣ ਪੰਚਾਇਤ ਬਣੀ ਆ, ਪੂਰੇ ਪੰਚਾਇਤ ਮੈਂਬਰ ਪਿੰਡ ਦੇ ਮੋਹਤਬਾਰ ਆਪਣੇ ਨਾਲ ਆ, ਇੱਕੋ ਗੱਲ ਕੀਤੀ ਆ ਵੀ ਪਿੰਡ 'ਚ ਕਿਸੇ ਨੇ ਥਾਣੇ ਦਰਖਾਸਤ ਨਹੀਂ ਦੇਣੀ, ਜਿਹਨੇ ਦਿੱਤੀ ਤਾਂ ਆਪਾਂ ਮਗਰ ਨਹੀਂ ਜਾਣਾ।
ਹੂੰ ਹੂੰ
ਪੰਚਾਇਤ ਕੋਲੋਂ ਨਾ ਤੁਹਾਡੀ ਨਿਬੜੀ ਹੋਈ ਫਿਰ ਤੁਸੀਂ ਜੀ ਸੱਦ ਕੇ ਜਾ ਸਕਦੇ ਹੋ।
ਹੂੰ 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 ਸੋਸ਼ਲ ਮੀਡੀਆ ਤੇ ਇਹ ਵੀ ਦੇਖਣ ਨੂੰ ਮਿਲਦਾ ਕਿ ਕਾਲਾ Don, ਉਹਦਾ ਕੀ ਕਿੱਸਾ? ਉਹ ਕੀ ਕਿੱਸਾ ਉਹ?
ਤੁਹਾਡੇ ਬਚਪਨ 'ਚ ਤੁਹਾਡੇ ਯਾਰਾਂ ਦੋਸਤਾਂ ਨੇ ਨਾ ਕਿਸੇ ਨਾ ਕਿਸੇ ਕੋ ਤੁਹਾਡੇ ਛੇੜ ਪਾਈ ਹੋਣੀ।
ਹੂੰ ਹੂੰ ਹੂੰ
ਹੁਣ ਜੋ ਤੁਹਾਡਾ 20 ਸਾਲ ਪੁਰਾਣਾ ਕੋਈ ਦੋਸਤ ਉਹ ਨਾਂ ਦਾ ਜ਼ਿਕਰ ਕਰਿਓ ਤੁਸੀਂ, ਉਹ ਤਾਂ ਨਹੀਂ ਬਣ ਜਾਣਾ।
ਹੂੰ ਨਹੀਂ ਫਿਰ ਲੱਤਾਂ ਬਾਹਾਂ ਭੰਨਦੇ ਨੇ ਲੋਕਾਂ ਨੇ?
ਨਹੀਂ ਭਾਜੀ, ਇੱਦਾਂ ਦਾ ਕਦੀ ਹੋਇਆ।
ਐਦਾਂ ਨਹੀਂ ਹੋਇਆ। ਫਿਰ Don ਕਿੱਦਾਂ?
Don ਤਾਂ ਭਾਜੀ ਵਿੱਕੀ ਬਾਦਸ਼ਾਹ ਮੇਰਾ ਦੋਸਤ ਸੀਗਾ, ਸਿੰਗਰ।
ਹੂੰ ਹੂੰ ਹੂੰ
ਉਹ ਜਿੰਨਾ ਕੁ ਉਹ ਛੋਟਾ ਬੱਚਾ 8-10 ਸਾਲ ਦਾ,
ਹੂੰ ਹੂੰ ਹੂੰ
ਉਹਦਾ ਬੇਟਾ ਮੈਨੂੰ Don ਕਹਿੰਦਾ ਹੁੰਦਾ ਜੀ, ਕਿਉਂਕਿ ਥੋੜਾ ਸਰੀਰ ਜ਼ਿਆਦਾ ਫਿੱਟ ਸੀਗਾ।
ਅੱਛਾ ਜੀ। ਹੂੰ।
ਉਹਨੇ Don ਕਿਹਾ ਤਾਂ ਫਿਰ ਵਿੱਕੀ ਮੈਨੂੰ ਛੇੜਨ ਲੱਗ ਪਿਆ, ਉਹ ਤੇਰਾ ਭਤੀਜਾ Don ਕਹਿੰਦਾ। ਮੈਂ ਕਿਹਾ ਚੱਲ ਛੱਡ ਯਾਰ, ਕਹੀ ਜਾਂਦੇ।
ਹੂੰ।
ਉਹ ਜਿਹੜਾ ਪਿੱਛੇ ਖੰਨੇ ਤੋਂ ਮੇਰਾ ਭਰਾ ਆਇਆ ਸੀਗਾ ਪੱਤਰਕਾਰ, ਉਹਨੇ ਜਦੋਂ ਕਿਹਾ, ਉਹਨੂੰ ਸ਼ਾਇਦ ਲੱਗਿਆ ਵੀ ਬਾਬਾ ਗੁੱਸਾ ਕਰੂੰਗਾ।
ਹੂੰ।
ਮੈਂ ਕਿਹਾ ਭਰਾਵਾ ਮੈਨੂੰ ਤੂੰ 50 ਵਾਰੀ ਕਹਿ ਲਾ, ਮੈਨੂੰ ਕੋਈ ਫਰਕ ਨਹੀਂ, ਕਿਉਂਕਿ Don ਭਾਜੀ ਉਹ ਹੁੰਦਾ ਜਿਹਨੇ 5-7 ਮਰਡਰ ਕੀਤੇ ਹੋਣ, ਠੀਕ ਹੈ ਜੀ, 5-7 ਡਾਕੇ ਮਾਰੇ ਹੋਣ।
ਹੂੰ। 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 ਹਾਂ, ਇਹੀ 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 ਉਹ ਗੱਲ। ਹੂੰ ਹੂੰ ਹੂੰ।
ਤੁਸੀਂ ਥਾਣੇ ਤੋਂ ਬਾਅਦ ਚੱਲ ਜਾਓ ਵੀ ਤੁਸੀਂ ਪੁੱਛਿਓ ਵੀ ਬਾਬੇ ਨੇ ਕਿੰਨੇ ਕੁ ਡਾਕੇ ਮਾਰੇ ਆ, ਕਿੰਨੇ ਕਤਲ ਕੀਤੇ ਆ।
ਹੂੰ। ਹੂੰ। ਹੂੰ।
ਫਿਰ ਜੇ ਉਹਨਾਂ ਨੇ ਦੱਸਤਾ ਵੀ ਬਾਬੇ ਨੇ ਡਾਕੇ ਮਾਰੇ ਆ, 5-7 ਮਰਡਰ ਕੀਤੇ, ਉਹ ਫਿਰ ਮੇਰੇ ਜਿਹੜਾ ਤੁਸੀਂ ਆਹ ਨਿਊਜ਼ ਛਾਪਣੀ ਉਹ ਤੇ ਮਗਰ Don ਲਾ ਦਿਓ।
Don ਲਾ ਦਿਓ। ਹਾਂ, ਨਹੀਂ ਤਾਂ ਮਤਲਬ Don ਵਾਲੀ ਕੋਈ ਗੱਲ ਨਹੀਂ, ਪਿਆਰ ਦੇ ਨਾਲ Don ਕਹਿੰਦੇ ਆ।
ਆ ਛੋਟੀਆਂ ਮੋਟੀਆਂ ਲੜਾਈਆਂ ਪਿੰਡਾਂ 'ਚ ਹਰ ਬੱਚਿਆਂ ਦੀਆਂ ਹੋਈਆਂ, ਮੇਰੀਆਂ ਵੀ ਇੱਦਾਂ ਹੋਈਆਂ ਵਾ। ਮੈਂ ਕੋਈ ਜੰਮਦਾ ਹੀ ਥੋੜਾ ਗਿਆਨੀ ਬਣ ਗਿਆ ਸੀ।
ਹੂੰ।
ਹਰ ਬੱਚਾ ਆਪਣੀ ਜੋਸ਼ ਵਿੱਚ ਕੋਈ ਨਾ ਕੋਈ ਗਲਤੀ ਕਰ ਲੈਂਦਾ, ਸਾਡੇ ਤੋਂ ਵੀ ਹੋਈਆਂ ਵਾ।
ਅੱਛਾ, ਫਿਰ ਲੋਕਾਂ 'ਚ ਡਰ ਸੀ ਬਈ ਕਾਲਾ Don ਆ, ਕਾਲਾ ਵੀ ਬਹੁਤ ਕੰਮ ਖਿੱਚ ਕੇ ਰੱਖਦਾ, ਇੱਦਾਂ ਦਾ ਸੀ ਕੁਛ?
ਥੋੜਾ ਐ ਮੇਰੇ ਗੁੱਸੇ ਦਾ ਥੋੜਾ ਝਿਜਕਦੇ ਸੀਗੇ ਵੀ ਹਾਂ ਵੀ ਇਹ ਗੱਲ ਨਹੀਂ, ਗਲਤ ਗੱਲ ਨਹੀਂ ਬਰਦਾਸ਼ਤ ਕਰਦਾ।
ਹੂੰ।
ਉਹ ਚੀਜ਼ ਦਾ ਜ਼ਰੂਰ ਉਹਨਾਂ ਨੂੰ ਸੀਗਾ ਵੀ ਨਹੀਂ ਪੈ ਜਾਂਦਾ ਇਹਨੇ, ਗਲ ਪੈ ਜਾਣਾ ਇਹਨੇ, ਵੀ ਇਹਨੇ ਮੂੰਹ ਤੇ ਹੀ ਕਹਿ ਦੇਣਾ।
ਹੂੰ। ਹੂੰ ਹੂੰ ਹੂੰ। ਪਰਿਵਰਤਨ ਇੱਕ ਉਹ ਲਾਈਫ ਸੀ ਜਿਹੜੀ ਤੇ ਜਿਹੜੀ ਜਦੋਂ ਐਨ ਪੂਰਾ ਦੂਜਾ ਸੀ ਤੇ ਦੂਸਰੀ ਲਾਈਫ ਆਹ ਵਾਲੀ ਆ, ਦੋਨਾਂ ਦੇ ਵਿੱਚੋਂ ਕਿਹੜੀ ਚੰਗੀ ਲੱਗਦੀ?
ਹਾਂ, ਦੋਵੇਂ ਵਧੀਆ ਸੀ।
ਦੋਨੋਂ ਵਧੀਆ ਸੀ।
ਹਾਂ, ਮੈਂ ਖੁਸ਼ ਹਾਂ। ਜਿਹੜਾ ਬੰਦਾ ਆਪਣਾ ਪਿਛੋਕੜ ਭੁੱਲ ਜਾਵੇ, ਆਪਣੇ ਪਿਛੋਕੜ ਨੂੰ ਮਾੜਾ ਕਹੇ, ਉਹ ਬੰਦਾ ਹੀ ਹੈ ਨਹੀਂ।
ਹੂੰ। ਹੂੰ।
ਮੈਂ ਪਿਛਲਾ ਕਿੱਦਾਂ ਚੇਂਜ ਕਰ ਦਵਾਂ?
ਹੂੰ।
ਨਹੀਂ ਕਰ ਸਕਦਾ ਯਾਰ, ਮੈਂ ਨਹੀਂ ਕਰ ਸਕਦਾ।
ਜੋ ਪਹਿਲਾਂ ਹੋਇਆ ਨਹੀਂ ਬਦਲ ਸਕਦਾ।
ਹੁਣ ਅੱਗਾ ਤਾਂ ਚੇਂਜ ਕਰ ਲਵਾਂ,
ਹਾਂ, ਆਉਣ ਵਾਲੇ ਤੱਕ ਬਦਲ ਸਕਦੇ ਆ ਨਾ, ਆਉਣ ਵਾਲੇ ਬਦਲ ਰਹੇ ਆ।
ਫਿਰ ਉਹ ਬਦਲ ਰਹੇ ਆ। ਹਾਂ,
ਤੇ ਬਾਬਾ ਜੀ ਇੱਕ ਗੱਲ, ਸੌਰੀ ਮੇਰੇ ਤੋਂ ਬਾਬਾ ਜੀ ਕਿਹਾ ਹੋ ਜਾਂਦਾ, ਤੇ ਸੇਵਾਦਾਰ ਸਾਹਿਬ ਗੱਲ ਇੱਕ ਮੈਂ ਇਹ ਗੱਲ ਕਰਨੀ ਚਾਹੁੰਦਾ ਆ ਕਿ ਇਹਨਾਂ ਬੱਚਿਆਂ ਦੇ ਨਾਲ ਪਿਆਰ ਇਹ ਕਿੱਦਾਂ?
ਕੋਈ ਗੱਲ ਨਹੀਂ ਵੱਡੇ ਵੀਰ। ਬਹੁਤ। ਮੇਰਾ ਨਾ 2013 'ਚ ਮੇਰਾ ਭਰਾ ਪੂਰਾ ਹੋ ਗਿਆ ਸੀ, ਸੰਦੀਪ ਕੁਮਾਰ ਛੋਟਾ ਕਾਲਾ, ਕਿਉਂਕਿ ਅਸੀਂ 5 ਜਾਣੇ ਸੀਗੇ, ਕਬੱਡੀ ਖੇਡਦੇ ਹੁੰਦੇ ਸੀ ਪਿੰਡ ਲੈਵਲ ਤੇ, ਪਿੰਡ ਪੱਧਰ ਵਾਲੀ ਭਲਵਾਨੀ ਵੀ ਵਧੀਆ ਕੀਤੀ ਅਸੀਂ।
ਹੂੰ। ਹੂੰ। ਅੱਛਾ ਜੀ। ਹੂੰ। ਹੂੰ।
ਉਹ ਜਦੋਂ ਪੂਰਾ ਹੋਇਆ, ਮੇਰਾ ਮਨ ਪਿੱਛੇ ਹਟਣਾ ਸ਼ੁਰੂ ਹੋ ਗਿਆ ਲੋਕਾਂ ਦੇ ਲੜਾਈਆਂ 'ਚ। ਆਪਣੀ ਪਰਸਨਲ ਲੜਾਈ ਇੱਕ ਵੀ ਨਹੀਂ, ਲੋਕਾਂ ਪਿੱਛੇ ਹੋਏ ਜਿੰਨੀਆਂ ਵੀ ਹੋਈਆਂ, ਜਿੰਨੀਆਂ ਕਾ ਦੋ ਚਾਰ ਜਿੱਥੇ ਵੀ ਖੜੇ ਆ ਲੋਕਾਂ ਪਿੱਛੇ।
ਹੂੰ। ਜਿੰਨੀਆਂ ਵੀ ਹੋਈਆਂ। ਹੂੰ।
ਹੁਣ ਵੀ ਜੇ ਕੋਈ ਸੱਦ ਲੈਂਦਾ ਮੈਂ ਚੱਲ ਜਾਂਦਾ, ਪਰ ਹੁਣ ਆ ਵੀ ਬਾਬਾ ਜੀ ਆ ਗਏ, ਸੇਵਾਦਾਰ ਜੀ ਆ ਗਏ, ਕਾਲਾ ਭਾਜੀ ਆ ਗਿਆ, ਸੁਲ੍ਹਾ ਹੋ ਜਾਂਦੀ ਜਦੇ ਹੀ, ਦੋਵੇਂ ਮੰਨ ਲੈਂਦੇ ਆ।
ਹੂੰ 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 ਹੂੰ। ਦੋਨੇ ਹੀ ਮੰਨ ਲੈਂਦੇ ਆ।
ਹੁਣ ਮੇਰੀ 46 ਸਾਲ ਦੀ ਹੋ ਗਈ ਹੁਣ।
46 ਸਾਲ ਦੀ ਏਜ ਹੋ ਗਈ।
ਫਿਰ 2018 'ਚ ਮੇਰਾ ਬੇਟਾ ਪੂਰਾ ਹੋਇਆ ਜੀ।
ਅੱਛਾ, ਕਿੱਦਾਂ ਜੀ?
ਉਹ ਭਲਵਾਨੀ ਕਰਦਾ ਸੀ ਮੁੱਲਾਂਪੁਰ।
ਹੂੰ।
ਮੇਰੇ ਗੋਲੂ ਭਲਵਾਨ ਨਾਲ ਵਧੀਆ ਰਿਲੇਸ਼ਨ ਹੈ, ਤੇ ਮੈਨੂੰ ਐ ਸੀਗਾ ਵੀ ਉਹ ਬਹੁਤ ਵੱਡੇ ਲੈਵਲ ਦਾ ਭਲਵਾਨ ਬਣਾਉਣਾ, ਜੋ ਮੈਂ ਨਹੀਂ ਬਣ ਸਕਿਆ ਆਪਣੀਆਂ ਗਲਤੀਆਂ ਕਰ।
ਹੂੰ। ਹੂੰ। ਹੂੰ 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 ਹੂੰ।
ਹੁਣ ਤੁਹਾਡਾ ਬੇਟਾ ਆ, ਤੁਸੀਂ ਸੋਚਦੇ ਹੋਣੇ ਵੀ ਜੋ ਮੈਂ ਬਣਿਆ ਇਹ ਤੋਂ ਉੱਪਰ ਜਾਵੇ।
ਹੂੰ। ਉੱਪਰ ਜਾਵੇ, ਹਰ ਬਾਪ ਦੀ ਇੱਛਾ ਹੁੰਦੀ।
ਹਾਂ, ਮੇਰੀ ਵੀ ਇਹੀ ਸੀ, ਬਸ ਮੈਨੂੰ ਦਿਲੋਂ ਤਮੰਨਾ ਸੀ ਉਹ ਬਣ ਜਾਊਗਾ, ਪਰ ਰੱਬ ਨੂੰ ਕੁਛ ਹੋਰ ਮਨਜ਼ੂਰ ਸੀਗਾ।
ਹੂੰ। ਹੂੰ।
ਬੇਟਾ ਉਹ ਮੇਰਾ 2018 ਚ ਪੂਰਾ ਹੋ ਗਿਆ।
ਉਸ ਤੋਂ ਬਾਅਦ ਮੈਂ ਬੇਟੇ ਦਾ ਨਾ ਪੱਟਾਂ 'ਚ ਦਰਦ ਹੁੰਦਾ ਸੀ ਬਸ।
ਇਹ ਹੋਇਆ ਕੀ ਸੀ ਬੇਟੇ ਨੂੰ?
ਉਹ ਗੱਲ ਵੱਧਦੀ ਵੱਧਦੀ ਪੀਜੀਆਈ ਤੱਕ ਚਲੇ ਗਈ। ਉਹ ਜਦੋਂ ਸਾਰੇ ਟੈਸਟ ਹੋਏ ਤਾਂ ਕਹਿੰਦੇ ਇਹਦੀ ਕਿਡਨੀਆਂ ਕੰਮ ਕਰਨਾ ਬੰਦ ਕਰ ਗਈਆਂ, ਜਾਂ ਤਾਂ ਡਾਈਟ ਬਹੁਤ ਜ਼ਿਆਦਾ ਲੈਣੀ ਸ਼ੁਰੂ ਕਰ ਲਈ ਉਹਨੇ। ਇਹ ਚੀਜ਼ ਦੀ ਸਾਨੂੰ ਨੌਲੇਜ ਨਹੀਂ, ਸਾਨੂੰ ਪਤਾ।
ਤੁਹਾਨੂੰ ਪਤਾ ਨਹੀਂ। ਤੇ ਫਿਰ ਡਾਈਟ ਦੇ ਵਿੱਚ ਕੀ ਦਿੰਦੇ ਹੋ ਬੱਚਿਆਂ ਨੂੰ?
ਇੱਥੇ ਤਾਂ ਬਦਾਮੇ ਚੱਲਦੇ ਆ ਰੈਗੂਲਰ।
ਰੈਗੂਲਰ ਬਦਾਮ ਚੱਲਦੇ।
ਵੱਡਿਆਂ ਲਈ 2000 ਗਿਰੀ ਰਗੜਨੀ ਹੈ ਡੇਲੀ, ਛੋਟਿਆਂ ਲਈ 1500।
1500 ਹਰ ਰੋਜ਼?
ਹਰ ਰੋਜ਼ ਭਾਜੀ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਅਖਾੜਾ ਹੁੰਦਾ?
ਸ਼ਾਮ 5 ਤੋਂ 7, ਸਵੇਰੇ 4 ਤੋਂ 6।
ਦੋ ਟਾਈਮ?
ਦੋ ਟਾਈਮ ਜੀ।
ਸਵੇਰੇ ਵੀ। ਤੁਸੀਂ ਫਿਰ ਆਪ ਸ਼ਾਮਲ ਰਹਿੰਦੇ ਹੋ ਜਿੱਦਾਂ ਹੁਣ ਤੁਸੀਂ ਇੱਦਾਂ ਹੀ ਸ਼ਾਮਲ ਰਹਿੰਦੇ ਹੋ?
ਇੱਥੇ
ਸਕੂਨ ਮਿਲਦਾ
ਬਹੁਤ
ਬੱਚਿਆਂ ਦੇ ਨਾਲ?
ਬਹੁਤ
ਤੇ ਇਹ ਉਹੀ ਦੇਖਦੇ ਹੋ ਜਿਹੜਾ 18 ਸਾਲਾਂ ਦਾ ਪੂਰਾ ਹੋਇਆ ਬੇਟਾ, ਇਹਨਾਂ ਦੇ ਵਿੱਚ ਉਹੀ ਦੇਖਦੇ ਹੋ?
ਬਿਲਕੁਲ।
ਮੈਂ ਦੇਖਿਆ ਤੁਸੀਂ ਬੜੇ ਪਿਆਰ ਦੇ ਨਾਲ, ਇੰਨਾ ਕੋਈ ਵੀ ਨਹੀਂ ਕਰਦਾ ਇੰਨਾ ਕੋਈ। ਮੈਂ ਕੋਚਾਂ ਨਾਲ ਵੀ ਬਹੁਤ ਸਾਰਿਆਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ, ਜਿਹੜੇ ਹਿਸਾਬ ਨਾਲ ਤੁਸੀਂ ਬੱਚਿਆਂ ਨੂੰ ਟਰੀਟ ਕਰਦੇ ਹੋ, ਤੁਸੀਂ ਬੱਚਿਆਂ ਨੂੰ ਮਿਲਦੇ ਹੋ, ਇੱਦਾਂ ਕੋਈ ਦੇਖਿਆ ਨਹੀਂ।
ਵੱਡੇ ਭਾਜੀ ਇੱਦਾਂ ਵੀ ਜੇ ਪਰਮਾਤਮਾ ਨੇ ਮੇਰੇ ਤੋਂ ਇੱਕ ਲੈ ਲਿਆ ਨਾ, ਤਾਂ ਮੈਨੂੰ ਇਹ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਦਾ ਪਿਆਰ, ਉਹਦੇ ਬੱਚੇ ਮੈਨੂੰ ਮਿਲ ਗਏ।
ਹੂੰ ਹੂੰ
ਮੈਨੂੰ ਇੱਕ ਸੈਕਿੰਡ ਲਈ ਵੀ ਹੁਣ ਮਹਿਸੂਸ ਨਹੀਂ ਹੁੰਦਾ ਵੀ ਬੱਚਾ ਮੇਰਾ ਚਲਾ ਗਿਆ। ਮੈਂ ਇਹਨਾਂ 'ਚ ਹੀ ਮੈਨੂੰ ਮਿਲਦਾ ਵੀ ਹਾਂ ਹੈਗਾ।
ਹੂੰ
ਚਾਹੇ ਮੈਂ ਇਹਨਾਂ ਲਈ ਡਾਈਟ ਖਿਲਾਉਣ ਲਈ ਤਾਂ ਬੜਾ ਮੇਰਾ ਪਿਆਰ ਸਤਿਕਾਰ ਹੁੰਦਾ ਵੀ ਹਾਂ, ਮੈਂ ਮਿਹਨਤ ਕਰਾਉਣ ਲੱਗੇ ਬੜਾ ਇਹਨਾਂ ਲਈ ਸਖਤ ਹੁੰਦਾ।
ਹੂੰ ਹੂੰ
ਕੋਈ ਛੁੱਟੀ ਕਰ ਲਵੇ ਮੈਂ ਉਹਦੇ ਘਰ ਤੱਕ ਪਹੁੰਚਦਾ।
ਅੱਛਾ ਜੀ, ਘਰ ਚੱਲ ਜਾਂਦੇ ਹੋ?
ਹਾਂ ਬਿਲਕੁਲ, ਵੀ ਕਿਉਂ ਕੀਤੀ, ਵੀ ਜੇ ਕੋਈ ਵਜ੍ਹਾ ਜਾਇਜ਼ ਹੋਵੇ ਮੈਂ ਬਖਸ਼ ਦੇਣਾ, ਫਿਰ ਜੇ ਨਹੀਂ ਫਿਰ ਮੈਂ ਦੋ ਰੱਖ ਵੀ ਦੇਣੀ ਆ ਵੀ ਅੱਗੇ ਤੇ ਛੁੱਟੀ ਨਹੀਂ ਕਰਨੀ, ਜੇ ਕਰਨੀ ਤਾਂ ਮੈਨੂੰ ਦੱਸਣਾ, ਮੰਮੀ ਨਾਲ ਗੱਲ ਕਰਾਣੀ, ਡੈਡੀ ਨਾਲ ਗੱਲ ਕਰਾਣੀ।
ਹੂੰ ਹੂੰ ਤੇ ਬਹੁਤ ਸਾਰੇ ਜਦੋਂ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ, ਬਹੁਤ ਸਾਰੇ ਜਿਹੜੇ ਕਬੱਡੀ ਖਿਡਾਰੀ ਆ, ਬਹੁਤ ਸਾਰੇ ਜਿਹੜੇ ਭਲਵਾਨ ਜਿਹੜੇ ਆ, ਉਹ ਤੁਹਾਡੇ ਨਾਲ ਰਾਬਤਾ ਰੱਖਦੇ ਆ, ਕੀ ਕਾਰਨ?
ਪਿਆਰ,
ਪਿਆਰ। ਬਹੁਤ ਸਾਰੇ ਸਿੰਗਰ ਵੀ ਆ, ਪੰਜਾਬ ਭਰ ਦੇ ਸਿੰਗਰ ਜਿਹੜੇ ਆ, ਪੰਜਾਬ ਭਰ ਦੇ ਗਾਇਕ ਜਿਹੜੇ ਆ, ਉਹ ਤੁਹਾਡੇ ਨਾਲ ਬੜਾ ਬੜਾ ਉਹਨਾਂ ਨੂੰ ਲੱਗਦਾ ਕਿ ਨਹੀਂ ਬਾਬਾ ਕਾਲੇ ਸ਼ਾਹ ਬਸ ਬਿਲਕੁਲ
ਪਿਆਰ, ਪਿਆਰ, ਪਿਆਰ ਕਮਾਇਆ ਭਾਜੀ, ਪੈਸਾ ਨਹੀਂ, ਪੈਸਾ ਨਹੀਂ ਕਮਾਇਆ, ਪਿਆਰ ਕਮਾਇਆ, ਯਾਰ ਕਮਾਏ।
ਰੱਬੀ ਰੱਬੀ ਰੂਹ ਕਹਿੰਦੇ, ਰੱਬੀ ਰੂਹ। ਪਿਆਰ। ਯਾਰ ਕਮਾਉਂਦੇ ਕਮਾਉਂਦੇ ਕਿੱਥੇ ਤੱਕ ਪਹੁੰਚ ਗਏ?
ਆਹ ਤੁਹਾਡੇ ਸਾਹਮਣੇ ਆ, ਤੁਹਾਨੂੰ ਇੱਥੇ ਆਉਣਾ ਪੈ ਗਿਆ।
ਹੋਣਾ ਪੈ ਗਿਆ। ਦੂਸਰੀ ਗੱਲ ਮੈਂ ਇਹ ਵੀ ਗੱਲ ਜਾਣਨਾ ਚਾਹੁੰਦਾ ਸੀ ਕਿ ਕਿੰਨੇ ਕੁ ਹੁਣ ਤੱਕ ਤੁਸੀਂ ਭਲਵਾਨ ਤੇ ਕਿੰਨੇ ਕਬੱਡੀ ਖਿਡਾਰੀ ਜਿਹੜੇ ਆ ਉਹ ਇਸ ਅਖਾੜੇ ਚੋਂ ਹੋ ਕੇ ਜਿਹੜੇ ਦੇਸ਼ ਦੀ ਸੇਵਾ ਕਰ ਰਹੇ ਆ, ਪੰਜਾਬ ਦੀ ਸੇਵਾ ਕਰ ਰਹੇ ਆ?
ਮੇਰੇ ਤੋਂ ਪਹਿਲਾਂ ਤਾਂ ਮੇਰੇ ਪਿਤਾ ਜੀ ਨੇ ਜਿੱਦਾਂ ਪੁਰਾਣੇ ਸੀਗੇ, ਬੱਬੀ ਭਲਵਾਨ, ਮੱਖਣ ਭਲਵਾਨ, ਰੱਤਾ ਭਲਵਾਨ, ਕਰਨੈਲ ਭਲਵਾਨ ਬਲਾਚੌਰੋਂ, ਤੇ ਉਹ ਭੁਪਿੰਦਰ ਤੁਹਾਡੇ ਜਾਲੇ ਵਾਲਾ, ਉਹ ਇੱਥੇ ਹੀ ਸਾਡੇ ਕੋਲੇ ਪਲੇ ਆ।
ਹੂੰ ਹੂੰ ਅੱਛਾ ਜੀ, ਇੱਥੇ ਹੀ ਪਲੇ ਆ।
ਕੁਛ ਵੀ ਲਿਓ। ਹਾਂਜੀ ਬਿਲਕੁਲ ਜੀ।
ਹੂੰ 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 ਹੂੰ
ਰੋਪੜ ਤੋਂ ਬਿੱਲਾ ਭਲਵਾਨ, ਮਤਲਬ ਉਹ ਜਿਹੜੇ ਪੁਰਾਣੇ ਸੀਗੇ।
ਹੂੰ
ਉਹਨਾਂ ਤੋਂ ਬਾਅਦ ਮੇਰੇ ਤੋਂ ਜਿਹੜੇ ਸਿੱਖ ਕੇ ਗਏ ਆ ਹੁਣ, ਉਹ ਕੋਈ ਆਸਟ੍ਰੇਲੀਆ, ਕੋਈ ਇੰਗਲੈਂਡ ਆ। ਤੇ ਜਿਹੜੇ ਹੁਣ ਥੋੜ੍ਹੇ ਟਾਈਮ 'ਚ ਨਾਮੀ ਹੋਇਆ, ਪਿੱਛੇ ਲੋਕਡਾਊਨ 'ਚ ਕੈਂਪ ਲਾਇਆ ਸੀ, ਹਨੀ ਪੰਡਤ ਹੋ ਗਿਆ, ਪ੍ਰਤਾਪ ਹੋ ਗਿਆ, ਸ਼ਰੀਫ ਹੋ ਗਿਆ ਤੇ ਗੋਪੀ ਹੋ ਗਿਆ, ਉਹ 8-10 ਜਾਣੇ ਆ ਜਿਹੜੇ 18 ਜਾਣੇ ਸੀ ਉਸ ਟਾਈਮ ਮੇਰੇ ਕੋਲ, ਹੁਣ 10 ਜਾਣੇ ਟੌਪ ਤੇ ਆ।
ਹੂੰ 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 ਟੌਪ ਤੇ 10 ਜਣੇ ਪੰਜਾਬ ਦੇ ਵਿੱਚ, ਵਰਲਡ 'ਚ, ਸਾਰੀ ਦੁਨੀਆ 'ਚ, ਕਿਰਪਾ ਬਾਬੇ ਨਾਲ।
ਹਾਂ, ਕਿਰਪਾ ਬਾਬੇ ਨਾਨਕ, ਕਿਰਪਾ ਬਾਬੇ ਨਾਨਕ ਦੀ।
ਤੁਸੀਂ ਇਹ ਵੀ ਬੜਾ ਜ਼ਿਕਰ ਕਰਦੇ ਹੋ ਤੇ ਇਹ ਵੀ ਕਿਤੇ ਨਾ ਕਿਤੇ ਵਿਵਾਦ ਵੀ ਬਣ ਜਾਂਦਾ ਇਹ ਕਿ ਜਦੋਂ ਗੱਲ ਕਰਦੇ ਹੋ, ਤੁਸੀਂ ਗੱਲ ਵੀ ਕੀਤੀ ਸੀ ਕਿ ਆਪਾਂ ਜਦੋਂ ਵੀ ਇੱਥੇ ਮੇਲਾ ਹੁੰਦਾ ਪਹਿਲਾਂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾਇਆ ਜਾਂਦਾ।
ਹਾਂ ਬਿਲਕੁਲ ਕਰਦਾ, ਬਿਲਕੁਲ ਕਰਦਾ।
ਥੋੜ੍ਹੀ ਜਿਹੀ ਅਲੱਗ ਜਿਹੀ ਨਹੀਂ ਹੋ ਜਾਂਦੀ ਲਾਈਨ?
ਨਾ ਭਾਜੀ, ਕੋਈ ਪਰਵਾਹ ਨਹੀਂ। ਦੇਖੋ, ਦੁਨੀਆ ਨੇ ਕਿਸੇ ਪਾਸੇ ਜੀਣ ਨਹੀਂ ਦੇਣਾ। ਜੇ ਚੰਗਾ ਕਰਾਂਗੇ ਤਦੇ ਵੀ ਲੱਤਾਂ ਖਿੱਚਣੀਆਂ, ਮਾੜੇ ਨੂੰ ਤਾਂ ਫਿਰ ਕਹਿਣਾ ਹੀ ਕਹਿਣਾ।
ਕਹਿਣਾ ਕਹਿਣਾ, ਹਾਂਜੀ।
ਇਸ ਦਰਬਾਰ ਤੇ ਪਾਕਿਸਤਾਨ ਤੋਂ ਟਾਈਮ ਦੇ ਪਹਿਲਾਂ ਦੀ ਮਜ਼ਾਰ ਆ। ਪਿਤਾ ਜੀ ਦਾ ਰੁਝਾਨ ਉਧਰ ਸੇਵਾ ਤੇ, ਉਹਨਾਂ ਦੀ ਬਦੌਲਤ ਪਿਤਾ ਜੀ ਨੂੰ ਬਹੁਤ ਕੁਝ ਮਿਲਿਆ, ਸਾਨੂੰ ਵੀ ਮਿਲਿਆ। ਜਦੋਂ ਮੇਲਾ ਆਂਦਾ 10 ਅਪ੍ਰੈਲ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੇ ਘਰੇ ਅਖੰਡ ਪਾਠ ਰੱਖਦੇ ਆ। ਪਿੰਡ 'ਚ ਜਦੋਂ ਮਰਜ਼ੀ ਪੁੱਛ ਲਓ, 40 46 ਪਲੱਸ ਹੋ ਗਏ ਮੇਰੀ ਹੋਸ਼ ਤੋਂ ਪਹਿਲਾਂ ਦਾ ਉੱਦਾਂ ਹੀ ਚੱਲਦਾ ਸੀ।
ਅੱਛਾ ਜੀ, ਪਹਿਲਾਂ ਅਖੰਡ ਪਾਠ ਸਾਹਿਬ?
ਪਹਿਲਾਂ ਅਖੰਡ ਪਾਠ ਸਾਹਿਬ 12 ਨੂੰ ਭੋਗ ਪੈਣੇ ਨੇ, ਫਿਰ ਭੋਗ ਤੋਂ ਬਾਅਦ ਕੁਆਲੀਆਂ ਹੋਣੀਆਂ, ਝੰਡਾ ਸੰਗਤ ਨਾਲ ਇੱਥੇ ਆਣਾ, ਫਿਰ ਮੇਲਾ ਚੱਲਣਾ।
ਉਸ ਤੋਂ ਬਾਅਦ?
ਪ੍ਰਵੀਨ ਭਾਲਟਾ ਹੋਣੀ, ਉਹ ਤੂੰਬੀ ਵਾਲੇ ਲਗੋਜ਼ਿਆਂ ਵਾਲੇ ਸੀਗੇ ਬੂਟੇ ਹੋਣੀ ਤੇ ਸੁੱਖਾ ਰਾਮ ਸਰੋਆ, ਉਹ 97 98 ਤਾਂ ਪੂਰੀ ਹੋਸ਼ 'ਚ ਦੇਖੇ ਆ।
ਹੂੰ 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 ਹੂੰ
ਤੇ ਹੁਣ ਜਦ ਪਿੱਛੇ ਮੈਂ ਪ੍ਰਵੀਨ ਭਾਲਟਾ ਨੂੰ 19 ਚ ਬੁਲਾਇਆ, ਉਹਨੇ ਮੈਨੂੰ ਇੰਨਾ ਪਿਆਰ ਕੀਤਾ, ਮਤਲਬ ਮੈਂ ਤਾਂ ਉਹਦੇ ਬੱਚਿਆਂ ਵਰਗਾ ਆ। ਉਹ ਕਹਿੰਦੀ ਵੀ ਮੈਂ ਤੈਨੂੰ ਛੋਟੇ ਹੁੰਦੇ ਨੂੰ ਦੇਖਿਆ, ਤੂੰ 2-2 ਰੁਪਏ ਲੈ ਕੇ ਮੇਰੇ ਮਗਰ ਘੁੰਮਦਾ ਹੁੰਦਾ ਸੀ, ਦੀਦੀ ਲੈ ਆਓ, ਦੀਦੀ ਲਓ।
ਹੂੰ ਹੂੰ ਹੂੰ
ਤੇ ਕਹਿੰਦੀ ਅੱਜ ਦੇਖੋ ਮਾਲਕ ਦੀ ਕਿੰਨੀ ਕਿਰਪਾ ਆ।
ਇੱਕ ਗੱਲ ਹੋਰ ਵੀ ਕਾਲੇ ਸ਼ਾਹ ਜੀ ਅਸੀਂ ਤੁਹਾਡੇ ਨਾਲ ਕਰਨੀ ਚਾਹੁੰਦੇ ਹਾਂ। ਮੈਂ ਤਾਂ ਬਾਬਾ ਕਾਲੇ ਸ਼ਾਹ ਜੀ ਕਹਿੰਦਾ।
ਜੀ ਜੀ।
ਤੇ ਬਾਬਾ ਜੀ ਗੱਲ ਇਦਾਂ ਆ ਕਿ ਪੈਸਾ ਕਮਾਉਣਾ ਹੁੰਦਾ ਤਾਂ ਬੜੀ ਸੰਗਤ ਤੁਹਾਡੇ ਮਗਰ ਆ ਤੇ ਬੜੇ ਆਰਾਮ ਨਾਲ ਤੁਹਾਨੂੰ ਮਿਲ ਜਾਣਾ ਸੀ, ਸਿਰ ਹਿਲਾਉਣ ਦੀ ਲੋੜ ਸੀ ਬਸ।
ਬਹੁਤ। ਆਉਂਦੀਆਂ, ਬਹੁਤ ਆਫਰਾਂ ਆਉਂਦੀਆਂ।
ਆਫਰ ਆਉਂਦੀ?
ਬਹੁਤ ਆਉਂਦੀ।
ਕਿੱਦਾਂ ਲੱਗਦਾ ਫਿਰ?
ਭਾਜੀ ਇਦਾਂ ਹੈ ਕਿ ਪੁੰਨ ਕਰੂੰਗੇ ਤਾਂ ਤੁਹਾਡੇ ਬੱਚੇ ਵੀ ਚੰਗਾ ਖਾਣਗੇ, ਚੰਗਾ ਪਹਿਨਣਗੇ, ਚੰਗਾ ਬਿਤਾਣਗੇ। ਪਾਪ ਕਰਾਂਗੇ, ਆਪ ਆਪ ਵੀ ਭੁਗਤਾਂਗੇ, ਸਾਡੇ ਬੱਚੇ ਵੀ ਭੁਗਤਣਗੇ। ਸਾਡੇ ਬਾਪ ਨੇ ਚੰਗੇ ਕਰਮ ਕੀਤੇ, ਅਸੀਂ
ਨਹੀਂ, ਜਿਹੜੇ ਫਿਰ ਸਿਰ ਹਿਲਾ ਕੇ ਕਹਿੰਦੇ ਭਲਾ ਕਰਦੇ ਹਾਂ ਅਸੀਂ, ਉਹ ਤੁਹਾਡੇ ਹਿਸਾਬ ਨਾਲ ਪਾਪ ਕਰ ਰਹੇ ਆ?
ਭਾਜੀ ਬਹੁਤ ਪਾਪ ਕਰ ਰਹੇ ਆ, ਆਪਣੇ ਆਪ ਲਈ ਵੀ ਕਰ ਰਹੇ ਆ, ਆਪਣੇ ਬੱਚਿਆਂ ਲਈ ਵੀ ਕਰ ਰਹੇ ਆ। ਕੋਈ ਸਿਗਰਟਾਂ ਪੀ ਕੇ ਭਾਜੀ ਕਿਸ ਬਾਬੇ ਦੀ ਹਵਾ ਦੀ, ਕਿਸ ਬਾਬੇ ਦਾ ਨਾਂ ਲੈਣਾ, ਕਿਸ ਫਕੀਰ ਦਾ, ਕਿਸੇ ਫਕੀਰ ਦਾ ਨਾਂ ਲੈ ਲਓ, 11ਵੀਂ ਵਾਲੀ ਸਰਕਾਰ, ਲੱਖ ਦਾਤਾ ਜੀ, ਮਾਂ ਨੈਣਾ ਦੇਵੀ ਰੱਖ ਲਓ, ਮਾਂ ਚਿੰਤਪੁਰਨੀ ਰੱਖ ਲਓ, ਮਾਂ ਕਾਲੀ ਰੱਖ ਲਓ, ਤੇ ਆਪਣੇ ਗੁੱਗਾ ਯਾਰ ਪੀਰ ਰੱਖ।
ਹਾਂਜੀ ਹਾਂਜੀ
ਭਾਜੀ ਕਿਸੇ ਦੇ ਬਾਪ ਨੇ ਜਾਂ ਕਿਸੇ ਦੇ ਦਾਦੇ ਨੇ ਦੇਖਿਆ ਉਹਨਾਂ ਨੂੰ ਸਿਗਰਟਾਂ ਬੀੜੀਆਂ ਪੀਂਦਿਆਂ ਨੂੰ, ਸਿਰ ਘੁਮਾਉਂਦਿਆਂ ਨੂੰ ਦੇਖਿਆ? ਉਹ ਕਿਹਦੀ ਲਹਿਰ ਆ? ਉਹ ਉਹਨਾਂ ਦੀ ਆਪਣੀ ਲਹਿਰ ਆ ਹਾਂ, ਅਸੀਂ ਭੇਡ ਚਾਲ ਮਗਰ ਦੌੜਦੇ ਆ।
ਜੋ ਅੰਦਰ ਉਹਨਾਂ ਦੇ। ਇਦਾਂ ਆਫਰ ਆਉਣੀਆਂ ਫਿਰ ਬਾਬਾ ਜੀ ਸਾਨੂੰ ਆਉਂਦੇ ਹੋਣੇ ਸੰਗਤ ਵੀ ਸਾਨੂੰ ਵੀ ਦੱਸੋ ਕੁਛ ਜੀ ਅਸੀਂ ਕੀ ਕਰੀਏ।
ਕਾਸ਼ ਤੁਸੀਂ ਮੈਨੂੰ ਫੋਨ ਚੱਕਣ ਦਾ ਮੌਕਾ ਦਿੰਦੇ ਤੇ ਤੁਹਾਡੇ ਗੱਲਾਂ ਕਰਦੇ ਕਰਦੇ ਮੈਨੂੰ 50 ਫੋਨ ਆਉਂਦੇ। ਜਦ ਤੱਕ ਫੋਨ ਮੇਰੇ ਹੱਥ 'ਚ ਹੁੰਦਾ ਮੈਂ ਹਰੇਕ ਦਾ ਅਟੈਂਡ ਕਰਦਾ, ਚਾਹੇ ਛੋਟੇ ਬੱਚੇ ਦੇ ਹੋਵੇ। ਪੂਰੇ ਪੰਜਾਬ ਤੋਂ, ਇੰਡੀਆ ਤੋਂ ਫੋਨ ਆਉਂਦੇ, ਬਾਬਾ ਜੀ ਤੁਹਾਡੇ ਕੋਲ ਆਉਣਾ। ਉਹ ਮੈਂ ਕਿਹਾ ਰੱਬ ਦਾ ਵਾਸਤਾ ਵੀ ਮੇਰੇ ਕੋਲ ਤਾਂ ਲੋਕਲ ਬੱਚੇ ਆਉਂਦੇ ਆ ਕੇ ਚੱਲ ਜਾਂਦੇ ਆ। ਕਈਆਂ ਦੇ ਗੁਰਧਾਰਨਾ ਕਰਨੀ, ਮੈਂ ਕਿਹਾ ਮੇਰੀ ਕਿਆ ਔਕਾਤ ਆ ਗੁਰਧਾਰਨਾ ਦੀ, ਤੁਸੀਂ ਗੁਰੂ ਘਰ ਜਾਓ। ਜੇ ਸਿੱਖ ਧਰਮ ਨਾਲ ਤਾਂ ਗੁਰੂ ਘਰ ਜਾਓ, ਜੇ ਪੰਡਤ ਭਾਈਚਾਰੇ ਤਾਂ ਮੰਦਿਰ ਜਾਓ, ਜਿੱਥੇ ਤੁਹਾਡੀ ਰੂਹ ਰਾਜੀ ਉੱਥੇ ਜਾਓ। ਜੇ ਘਰੇ ਵਿਹਲੇ ਬੈਠੇ ਆ ਤਾਂ ਤਿੰਨ ਚੀਜ਼ਾਂ ਜ਼ਰੂਰ ਕਰਨੀਆਂ। ਆਪਣੀ ਤਾਂ ਬੇਨਤੀ ਹੁੰਦੀ ਜੇ ਬਿਰਤੀ ਸੱਟ ਰੱਖਣੀ ਆ, ਗੁਰਦੁਆਰੇ ਜਾਣਾ, ਮੰਦਿਰ ਜਾਣਾ, ਜਿੰਮ ਜਾਣਾ। ਜੇ ਨਹੀਂ ਦਿਮਾਗ ਸੈੱਟ ਆ ਤਾਂ ਲਾਇਬ੍ਰੇਰੀ ਚੱਲ ਜਾਓ। ਚੰਗਾ ਹੀ ਸਿੱਖੂਗੇ, ਚੰਗਾ ਹੀ ਹੰਢਾਉਂਗੇ।
ਚੰਗਾ ਹੀ ਰਹੋਗੇ।
ਹਾਂ।
ਤੇ ਬਾਬਾ ਜੀ, ਫਿਰ ਪੌਣ ਆਉਂਦੀ ਨਹੀਂ ਤੁਹਾਡੇ ਹਿਸਾਬ ਨਾਲ?
ਕਹਿੰਦੇ ਕਿਸ ਦੀ ਪੌਣ ਯਾਰ, ਕਿਹਦੀ ਪੌਣ?
ਆਉਂਦੀ ਨਹੀਂ।
ਕਿਹਦੀ ਪੌਣ?
ਜਿੱਦਾਂ ਮਤਲਬ ਸਿਰ ਹਿਲਾਉਂਦੇ ਵੀ ਆ ਗਏ ਜੀ, ਹੋ ਜਾਓ ਜੀ ਪਰੇ, ਦੁੱਖ ਕੱਟ ਹੋ ਗਿਆ ਜੀ, ਸਾਰਾ ਕੁਝ ਹੋ ਗਿਆ ਠੀਕ।
ਰੋਂਗ ਹੈ ਭਾਜੀ, ਬੰਦੇ ਨੂੰ ਪੌਣ ਕਿਸੇ ਦੇਵੀ ਦੇਵਤੇ ਦੀ ਆ ਹੀ ਨਹੀਂ ਸਕਦੀ ਯਾਰ। ਉਹਨਾਂ ਦਾ ਇੰਨਾ ਸ਼ਕਤੀ ਜਿਹੜੀ ਹੁੰਦੀ ਆ ਦੇਵੀ ਦੇਵਤਿਆਂ ਦੀ, ਇੰਨਾ ਕ੍ਰੋਧ ਹੁੰਦਾ, ਇੰਨਾ ਤਾਪ ਹੁੰਦਾ, ਕਿਸੇ ਬੰਦੇ ਦੀ ਔਕਾਤ ਹੈ ਝੱਲਣ ਦੀ? ਬੰਦਾ ਤਾਂ ਪਾਟ ਕੇ ਲੀਰੋਂ ਲੀਰ ਹੋ ਜਾਊ, ਖੱਖਰਾਂ ਹੋ ਜਾਊ। ਮੰਨ ਲਓ ਜਿਹੜੇ ਤਪਸਵੀ ਵੀ ਸੀਗੇ, 20 ਸਾਲ, 25 ਸਾਲ ਤਪੱਸਿਆ ਕਰਦੇ ਕਰਦੇ ਹੱਡੀਆਂ ਤੇ ਮਾਸ ਵੀ ਨਹੀਂ ਸੀ ਰਹਿੰਦਾ, ਫੇਰ ਕਿਤੇ ਕਿਸੇ ਦੇਵੀ ਦੇਵਤੀ ਦਾ ਪ੍ਰਗਟ ਹੋਣਾ ਹੁੰਦਾ ਸੀ, ਪਰ ਉਹ ਵੀ ਤਾਪ ਨਹੀਂ ਸੀ ਝੱਲ ਹੁੰਦਾ। ਹੁਣ ਅੱਜ ਕੱਲ੍ਹ ਤਾਂ 2 ਦਿਨ ਹੀ, 2 ਦਿਨਾਂ ਤੋਂ ਬਾਅਦ ਝਾਂਜਰਾਂ ਪੈ ਜਾਂਦੀਆਂ, 2 ਦਿਨਾਂ ਤੋਂ ਬਾਅਦ ਕੜੇ ਪੈ ਜਾਂਦੇ ਆ।
ਹਾਂ, ਅੱਡ ਅੱਡੀਆਂ ਮੋਟੀਆਂ ਮਾਲਾਂ।
ਹੈਂ? ਉਹ ਨਹੀਂ ਯਾਰ, ਬਹੁਤ ਗਲਤ ਹੈ।
ਗਲਤ ਪਾਸੇ ਉਹ।
ਅੱਛਾ, ਉਹ ਪਖੰਡੀਆਂ ਦਾ ਘੱਟ ਕਸੂਰ ਹੈ, ਸਾਡੇ ਵਰਗਿਆਂ ਦਾ ਜਿਹੜੇ ਉੱਥੇ ਮੂੰਹ ਚੱਕ ਕੇ ਜਾਂਦੇ ਉਹਨਾਂ ਦਾ ਕਸੂਰ ਹੈ।
ਉਹਨਾਂ ਦਾ ਜ਼ਿਆਦਾ ਕਸੂਰ ਹੈ।
ਔਰ ਕੋਈ ਬਾਬਾ ਕਿਸੇ ਨੂੰ ਕਹਿੰਦਾ ਨਹੀਂ ਵੀ ਮੇਰੇ ਡੇਰੇ ਆਓ। ਹੈਂ?
ਮੈਂ ਕਿਹਾ ਦੋ ਪੀੜ੍ਹੀਆਂ ਹੋ ਗਈਆਂ ਤੁਹਾਨੂੰ ਚੱਲਦਿਆਂ ਨੂੰ, ਪਹਿਲਾਂ ਪਿਤਾ ਜੀ ਤੇ ਬਾਅਦ ਚ ਤੁਸੀਂ। ਜੇ ਚਾਹੁੰਦੇ ਤਾਂ ਮਤਲਬ ਬੜਾ ਕੁਝ ਹੋ ਜਾਣਾ ਸੀ ਲੋਕਾਂ ਨੂੰ ਤਾਂ ਬਸ।
ਭਾਜੀ, ਘਰ ਚੱਲ ਜਾਓ, ਏਦਾਂ ਹੀ ਪੁਰਾਣੇ ਹੀ ਘਰ ਆ। ਹਾਂ, ਬਾਲਿਆਂ ਤੋਂ ਲੈਂਟਰ ਜ਼ਰੂਰ ਪਾ ਲਿਆ, ਪਰ ਘਰ ਉਦਾਂ ਹੀ ਪੁਰਾਣੇ ਆ। ਗੱਡੀ ਤੁਹਾਡੇ ਕੋਲ ਭਰਾ ਕੋਲ 2014 ਮਾਡਲ ਨੋਵਾ ਆ, ਉਹ ਵੀ ਪਿਤਾ ਜੀ ਨੇ ਮੈਨੂੰ ਖੁਦ ਲੈ ਕੇ ਦਿੱਤੀ ਸੀ। ਕਹਿੰਦਾ ਵੀ ਨਹੀਂ, ਗੱਡੀ ਵੱਡੀ ਲੈ ਲੈ। ਪਹਿਲਾਂ ਮੇਰੀ ਗੱਡੀ ਇੱਕ ਸੀਗੀ, ਉਹ ਸਵਿਫਟ ਸੀਗੀ, ਫਿਰ ਬਰੀਜ਼ਾ ਸੀਗੀ, ਫਿਰ ਉਸ ਤੋਂ ਬਾਅਦ ਇਹ ਲਈ। ਘਰ ਦੀ ਖੇਤੀਬਾੜੀ ਆ, ਤਿਲ ਤਿਲ ਕਰਕੇ ਜੋੜਿਆ। ਮੰਮੀ ਮੇਰੇ ਬਿਜਲੀ ਦਫ਼ਤਰ ਚੋਂ ਰਿਟਾਇਰ ਹੋਏ ਆ। ਖੇਤੀਬਾੜੀ ਨਾਲ ਆਪਣਾ ਵਧੀਆ ਰੁਜ਼ਗਾਰ ਚੱਲਦਾ, 5-7 ਕਿੱਲੇ ਹੈਗੇ ਆਪਣੇ।
ਅੱਛਾ, ਖੇਤੀਬਾੜੀ ਕਰਦੇ ਹੋ?
ਵਧੀਆ ਚੱਲਦੇ ਭਾਜੀ।
ਹੱਥੀਂ ਕਿਰਤ ਕਰਦੇ ਹੋ?
ਘਰੇ ਆਪਣੀ ਡੇਅਰੀ ਆ, ਉਹ ਵਧੀਆ, ਬੱਚਿਆਂ ਨੂੰ ਵੀ ਦੁੱਧ, ਆਪਾਂ ਨੂੰ ਵੀ ਵਧੀਆ।
ਅੱਛਾ, ਦੁੱਧ ਵੀ।
ਚਾਹ ਸਾਡੇ ਘਰੇ ਕਦੀ ਬਣੀ ਨਹੀਂ।
ਅੱਛਾ ਜੀ। ਤੇ ਬਾਬਾ ਜੀ, ਫਿਰ ਇਹ ਮਹੀਨੇ ਦਾ ਜਿਹੜਾ ਕਿੰਨਾ ਕੁ ਖਰਚਾ ਆ ਜਾਂਦਾ ਜਿਹੜਾ ਇਹ ਬੱਚਿਆਂ ਤੇ?
ਮੇਰਾ ਕੋਈ ਖਰਚਾ ਨਹੀਂ ਭਾਜੀ।
ਕੌਣ ਕਰਦਾ ਫਿਰ?
ਉਹ ਪਰਮਾਤਮਾ, ਵਾਹਿਗੁਰੂ, ਅੱਲਾ। ਪਹਿਲਾਂ ਸਟਾਰਟਿੰਗ 'ਚ ਜ਼ਰੂਰ ਮੈਂ ਤੰਗ ਹੋਇਆ।
ਨਹੀਂ ਫਿਰ ਇੰਨਾ ਦੇਣਾ, ਇੰਨੇ ਬਦਾਮ ਕੁੱਟਣੇ, ਇੰਨਾ ਕੁਝ ਕਰਨਾ ਹਰ
2 ਸਾਲ ਪਹਿਲਾਂ। ਕੁੱਟਣ ਵਾਲੇ ਉਹ ਲੱਗੇ ਹੋਏ ਆ, ਮੈਂ ਥੋੜਾ ਕੁੱਟਦਾ। ਜਿੱਦਣ ਇਹ ਮੁੱਕਰ ਜਾਣ, ਉਦਣ ਜ਼ਰੂਰ ਕੁੱਟ ਦਿੰਦਾ। ਕਹਿੰਦੇ ਤੰਗ ਹੋਏ, ਫਿਰ ਮੈਂ ਰਗੜ ਦਿੰਦਾ।
ਅੱਛਾ ਜੀ।
ਇੱਕ ਦੋ ਵਾਰੀ ਰਗੜੇ, ਮੈਂ ਸਾਰੀ ਰਾਤ ਨੂੰ ਸੁੱਤਾ।
ਅੱਛਾ ਜੀ।
ਹਾਂ, ਬਾਂਹ ਬਹੁਤ ਦੁਖੀ ਆ।
ਬਾਹਾਂ ਬਹੁਤ ਦੁਖਦੀਆਂ। ਫਿਰ ਇਹ ਕਿੱਥੋਂ ਚੱਲਦਾ?
ਇਹ ਭਾਜੀ ਪਿਆਰ ਜਿਨ੍ਹਾਂ ਦਾ, ਜਿਹੜੇ ਲੋਕ ਕਬੱਡੀ ਨੂੰ ਚਾਹੁੰਦੇ ਆ, ਜਿਹੜੇ ਭਲਵਾਨੀ ਨੂੰ ਚਾਹੁੰਦੇ ਆ, ਜਿਹੜੇ ਚਾਹੁੰਦੇ ਵੀ ਪੰਜਾਬ ਦਾ ਭਵਿੱਖ ਚੇਂਜ ਹੋ ਜਾਵੇ, ਠੀਕ ਹੈ, ਆਉਣ ਵਾਲੀ ਜਿਹੜੀ ਪਨੀਰੀ ਆ ਚੰਗੇ ਪਾਸੇ ਤੁਰਨ। ਸਾਰੇ ਬੰਦੇ ਥੋੜਾ ਲੱਤਾਂ ਖਿੱਚਣ ਵਾਲੇ ਆ।
ਹਾਂ।
ਸ਼ਮਸ਼ਾਨ ਘਾਟ ਗਏ? ਜਾਂਦੇ ਹੋਣੇ ਕਿਸੇ ਦੇ ਦਾਗਾਂ ਤੇ?
ਜਾਣਾ ਪੈਂਦਾ, ਜਾਣਾ ਪੈਂਦਾ।
ਉੱਥੇ ਪੰਜ ਸੱਤ ਬੰਦੇ ਇਹੋ ਜਿਹੇ ਹੁੰਦੇ, ਉਹ ਇਹਦੀ ਲੱਤ ਬਾਹਰ ਰਹਿ ਗਈ, ਅੰਦਰ ਕਰ ਦੋ, ਇੱਧਰ ਬਾਲਣ ਘੱਟ ਆ ਤੇ ਉੱਪਰ ਪਾ ਦੋ, ਉਹ ਇਹਦੀ ਛਾਤੀ ਤੇ ਮੋਛਾ ਰੱਖ ਦੋ, ਹੈਂ, ਇਹਦੀ ਧੌਣ ਥੱਲੇ ਰੱਖ ਦੋ, ਥੱਲੇ ਫੂਸ ਲਾ ਦੋ, ਉੱਪਰ ਖੰਡ ਪਾ ਦੋ, ਹਵਾ ਆਣ ਦੋ ਯਾਰ, ਅੱਗ ਲੱਗਣ ਦੋ। ਭਾਜੀ, ਲੋਕ ਤਾਂ ਉੱਥੇ ਨਹੀਂ ਟਿਕਦੇ, ਮੈਨੂੰ ਟਿਕਣ ਦੋਗੇ? ਮੈਨੂੰ ਤਾਂ ਉਦਣ ਸੁੱਖ ਮਿਲਣਾ ਜਿੱਦਣ ਮੈਂ ਮਰੂੰਗਾ।
ਮੈਨੂੰ ਉਦੋਂ ਲੋਕਾਂ ਨੇ ਕਹਿਣਾ ਵੀ ਕਾਲਾ ਚੰਗਾ ਤਾ, ਵਧੀਆ ਕੰਮ ਕਰਦਾ, ਜੀਂਦੇ ਜੀ ਮੈਨੂੰ ਭੰਡੂਗੇ।
ਚੰਗਾ ਹੋਣ ਲਈ ਜਾਣੀ ਮਰਨਾ ਪੈਂਦਾ।
ਬਿਲਕੁਲ ਮਰਨਾ ਪੈਣਾ।
ਚੰਗਾ ਹੋਣ ਲਈ।
ਤੁਹਾਨੂੰ ਵੀ ਕਿਸੇ ਨੇ ਚੰਗਾ ਨਹੀਂ ਕਹਿਣਾ, ਜਿੰਨੇ ਮਰਜ਼ੀ ਸੱਚਾਈ ਛਾਪ ਲਓ, ਦੋ ਚਾਰ ਕਹਿ ਦੋਗੇ, ਬਾਕੀ ਭੰਡਣ ਵਾਲੇ ਹੋਣੇ। ਉਹ ਇਹ ਤਾਂ ਆਪਣੇ ਲਾਈਕ ਲਈ ਵਿਊ ਲਈ ਕਰਦਾ।
ਬਿਲਕੁਲ।
ਜਿੱਦਣ ਤੁਸੀਂ ਦੁਨੀਆ ਨੂੰ ਰੁਖਸਤ ਕਰਨਾ, ਫੇਰ ਕਹਿਣਗੇ ਵੀ ਉਹ ਬੰਦਾ ਸੱਚ ਦੀ ਆਵਾਜ਼ ਸੀਗੇ, ਹੁਣ ਵਾਲੇ ਤਾਂ ਐਵੇਂ ਹੀ ਆ।
ਹੁਣ ਵਾਲੇ ਤਾਂ ਐਵੇਂ ਹੀ। ਬਾਬਾ ਜੀ, ਇੱਕ ਗੱਲ ਹੋਰ ਅਸੀਂ ਜਾਣਨਾ, ਜੇ ਇੰਨੀ ਤੁਸੀਂ ਸੇਵਾ ਕਰਦੇ ਹੋ, ਇੰਨੀ ਤੁਹਾਡੇ ਅੰਦਰ ਸੇਵਾ ਭਾਵਨਾ ਆ, ਜਿਹੜੀ ਕਿ ਅਸੀਂ ਬਹੁਤ ਸਾਰੇ ਪੰਜਾਬ ਦੇ ਵਿੱਚ ਕੀ, ਅਸੀਂ ਪੰਜਾਬ ਤੋਂ ਬਾਹਰ ਵੀ ਇਹ ਨਹੀਂ ਦੇਖਿਆ ਕਿ ਕੋਈ ਵੀ ਬਾਬਾ ਜੀ ਜਿਹੜੇ ਇਦਾਂ ਮਤਲਬ ਕਿਸੇ ਇਦਾਂ ਸਮਾਜ ਦੇ ਵਿੱਚ ਰਹਿ ਕੇ ਇਦਾਂ ਸੇਵਾ ਕਰਦੇ ਹੋਣ। ਬਹੁਤ ਸਾਰੇ ਲੋਕ ਤੁਸੀਂ ਤਿਆਰ ਵੀ ਕੀਤੇ। ਸਵਾਲ ਮੇਰਾ ਇਹ ਆ, ਕੋਈ ਇਦਾਂ ਵੀ ਹੋਇਆ ਕਿ ਜਿਹੜਾ ਤੁਹਾਡੇ ਕੋਲੋਂ ਤਿਆਰ ਕਰਕੇ ਗਿਆ, ਉਹਨੇ ਅੱਖਾਂ ਦਿਖਾਈਆਂ ਹੋਣ ਕਦੇ?
ਹਾਂ, ਬਹੁਤ ਆ। ਨਹੀਂ, ਪਲੇਅਰਾਂ ਨੇ ਨਹੀਂ ਦਿਖਾਈਆਂ। ਜਿਨ੍ਹਾਂ ਨੂੰ ਮੈਂ ਕਿਸੇ ਟਾਈਮ ਮਰਨ ਤੋਂ ਬਚਾਇਆ, ਕਿਸੇ ਮੁਸੀਬਤ ਚੋਂ ਕੱਢਿਆ, ਹੁਣ ਉਹੀ ਮੈਨੂੰ ਅੱਖਾਂ ਦਿਖਾਉਂਦੇ ਆ। ਇਦਾਂ ਦੇ ਬਹੁਤ ਆ।
ਮਿਲੇ ਇਦਾਂ ਦੇ ਸਮਾਜ 'ਚ?
ਬਹੁਤ ਮਿਲੇ, ਬਹੁਤ।
ਫਿਰ ਦਿਲ ਤੇ ਕੀ ਬੀਤੀ?
ਸਬਕ ਮਿਲਿਆ।
ਕੀ?
ਸਬਕ ਲੈਣਾ ਚਾਹੀਦਾ।
ਕੀ ਸਬਕ ਮਿਲਿਆ?
ਵੀ ਅੱਖਾਂ ਮੀਚ ਕੇ ਕਿਸੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ।
ਅੱਖਾਂ ਮੀਚ ਕੇ ਭਰੋਸਾ ਕਰਾਂਗੇ ਤਾਂ ਫਿਰ ਖਤਾ ਖਾਵਾਂਗੇ।
ਖਤਾ ਖਾਵਾਂਗੇ। ਸਿਆਣੇ ਤਦੇ ਹੀ ਕਹਿੰਦੇ ਆ ਸਾਡੇ ਮਾਂ-ਬਾਪ।
ਨਹੀਂ, ਫਿਰ ਥੋੜਾ ਅਫਸੋਸ ਵੀ ਹੋਇਆ ਕਿ ਜੀ ਇੰਨਾ ਕਿ ਇਹਨਾਂ ਲਈ ਕਰਦੇ ਰਹੇ ਤੇ ਫਿਰ ਗੱਲ ਜੇ ਨਹੀਂ ਬਣੀ?
ਫਿਰ ਤਦੇ ਤਾਂ ਇੱਥੇ ਖੜਾ ਖੜੇ। ਜੇ ਉਸ ਚੀਜ਼ਾਂ ਤੋਂ ਧੋਖੇ। ਭਾਜੀ, ਅੱਜ ਦਾ ਤਾਂ ਸਮਾਂ ਇਹ ਆ, ਕਲਯੁਗ ਆ, ਕਲਯੁਗ ਐਡਾ ਜ਼ੋਰਾਂ ਤੇ ਆ ਕਿ ਤੁਹਾਡੇ ਚਾਚੇ ਤਾਇਆਂ ਦੇ ਜਿਹੜੇ ਭਰਾ ਆ, ਤੁਹਾਨੂੰ ਉਹ ਨਹੀਂ ਤੁਹਾਡੀ ਚੜ੍ਹਾਈ ਬਰਦਾਸ਼ਤ ਕਰ ਸਕਦੇ, ਬਾਕੀ ਤਾਂ ਗੱਲਾਂ ਹੀ ਬਹੁਤ ਦੂਰ ਦੀਆਂ।
ਹੂੰ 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 ਹਾਂ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੱਗਦਾ ਕਿ
ਸਕਾ ਭਰਾ ਵੀ ਨਹੀਂ ਬਰਦਾਸ਼ਤ ਕਰਦਾ। ਹਾਂ, ਤਕਲੀਫ ਹੋ ਜਾਂਦੀ ਆ।
ਤੇ ਜਿਹਨਾਂ ਤੁਸੀਂ ਇਦਾਂ ਹੱਥੀਂ ਸਿਖਾਇਆ ਨਹੀਂ, ਆਹ ਕਰ, ਆਹ ਕਰ, ਉਹ ਕਰ, ਉਹ ਕਰ, ਉਹਨਾਂ ਨੇ ਵੀ ਦੱਸਿਆ ਵੀ ਕਾਲੇ ਤੈਨੂੰ ਕੁਛ ਆਉਂਦਾ ਨਹੀਂ?
ਤੇ ਇਦਾਂ ਪਲੇਅਰਾਂ ਨੇ ਕਿਸੇ ਨੇ ਨਹੀਂ ਕਿਹਾ, ਉਹ ਪਰਮਾਤਮਾ ਤੋਂ ਡਰ ਕੇ ਕਹਿੰਦਾ। ਮਤਲਬ ਲੋਕ ਨਾ, ਜਿਨ੍ਹਾਂ ਨੂੰ ਮੈਂ ਬਹੁਤ ਥਾਵਾਂ ਤੋਂ ਜਾ ਜਾ ਕੇ ਅੱਧੀ ਅੱਧੀ ਰਾਤ ਨੂੰ ਬਚਾਇਆ ਛਡਾਇਆ, ਜਿਨ੍ਹਾਂ ਲਈ ਮੈਂ ਉੱਥੇ ਮੌਕੇ ਤੇ ਮਰ ਵੀ ਸਕਦਾ ਸੀ, ਹੁਣ ਉਹ ਕਹਿੰਦੇ ਆ ਵੀ ਅਸੀਂ ਜੋ ਹੈਗੇ ਆ ਉਹ ਅਸੀਂ ਆ, ਵੀ ਤੂੰ ਹੁਣ ਸੱਤ ਤੋਂ ਥੱਲੇ ਆ। ਮੈਂ ਕਿਹਾ ਸੱਤ ਵਜੇ ਜੀ। ਆਪਾਂ ਹੱਥ ਜੋੜ ਦਈਏ।
ਇਹ ਇੰਨੀ ਨਿਮਰਤਾ ਕਿੱਥੋਂ ਆਈ?
ਭਾਜੀ, ਪਰਮਾਤਮਾ ਕਰਾਉਣ ਵਾਲਾ। ਬੰਦਾ ਤਾਂ ਰੱਬ ਨੂੰ ਤੱਬੇ ਹੀ ਦੱਸਦਾ। ਜਦ ਫੇ ਪਰਮਾਤਮਾ ਬੰਦੇ ਨੂੰ ਬੰਦਾ ਬਣਾਉਂਦਾ, ਫਿਰ ਬੰਦਾ ਬਣਦਾ।
ਫੇਰ ਬੰਦਾ ਬਣਦਾ।
ਹਾਂ, ਕੋਈ ਠੋਕਰਾਂ ਲੱਗ ਗਈਆਂ, ਦੱਸਿਆ ਵੀ ਦੋ ਠੋਕਰਾਂ ਬੜੀਆਂ ਵੱਡੀਆਂ ਸੀਗੀਆਂ, ਭਰਾ ਜਾਣਾ ਫਿਰ ਬੱਚਾ ਜਾਣਾ।
ਹੂੰ ਹੂੰ ਹੂੰ
ਇਹ ਸਭ ਤੋਂ ਵੱਡੇ ਧੱਕੇ ਸੀਗੇ।
ਵੱਡੇ ਧੱਕੇ ਸੀ ਜ਼ਿੰਦਗੀ।
ਝੱਲਣ ਯੋਗ ਨਹੀਂ ਸੀਗੇ।
ਝੱਲਣ ਯੋਗ ਨਹੀਂ ਸੀ ਜ਼ਿੰਦਗੀ 'ਚ। ਬਾਬਾ ਜੀ, ਫਿਰ ਜਦੋਂ ਤੁਸੀਂ ਕਹਿੰਦੇ ਹੋ ਕਿ ਇਹਨਾਂ ਦੀ ਸੇਵਾ ਵੀ ਜਿਹੜੀ ਇਹਨਾਂ ਦੇ ਮੁੰਡਿਆਂ ਦੀ ਜਿਹੜੀ ਆ ਜਾਂਦੀ, ਜਿਹੜੇ ਮੁੰਡੇ ਇੱਥੇ ਪ੍ਰੈਕਟਿਸ ਕਰਦੇ ਆ, ਤੇ ਫਿਰ ਬਾਹਰ ਜਾ ਕੇ ਕੋਈ ਹੈਲਪ ਵੀ ਕਰਦਾ ਫਿਰ ਆਪਣੇ?
ਬਹੁਤ ਕਰਦੇ ਭਾਜੀ। ਤੁਸੀਂ ਕਹਿੰਦੇ ਵੀ ਤੁਸੀਂ ਇੱਥੋਂ ਕਿੰਨਾ, ਮੈਨੂੰ ਬਾਹਰ ਵਾਲੇ ਕਰਦੇ ਆ, ਮੇਰੇ ਯਾਰ ਦੋਸਤ ਜਿਹੜੇ ਕਬੱਡੀ ਨੂੰ ਚਾਹਣ ਵਾਲੇ ਆ ਜਿਹੜੇ।
ਹੂੰ ਹੂੰ ਹੂੰ
ਇੱਥੇ ਰੋਪੜ ਬਖਤੌਵਰ ਮਹੱਲਾ ਪੰਸਾਰੀ, ਉਹਦਾ ਸਕੈਨਰ ਦੇ ਦਿੰਦਾ ਹੁੰਦਾ, ਉਹ ਉੱਥੇ ਪੇ ਕਰ ਦਿੰਦੇ ਆ, ਸਾਡੀ ਰੋਪੜੋਂ ਡਾਈਟ ਆ ਜਾਂਦੀ ਆ ਬੱਚਿਆਂ ਦਾ ਇੱਕ ਮਹੀਨੇ ਦੀ ਡਾਈਟ ਲਗਭਗ 22-23 ਹਜ਼ਾਰ ਦੀ ਆ, ਉਹਨਾਂ ਇੱਕ ਮਹੀਨਾ ਵਧੀਆ ਲੰਘ ਜਾਂਦਾ।
ਇੱਕ ਮਹੀਨਾ ਵਧੀਆ ਲੰਘ ਜਾਂਦਾ।
ਹਾਂ, ਤੇ ਹੁਣ ਤੁਹਾਨੂੰ ਜਾਣ ਲੱਗੇ ਦਿਖਾਊਂਗਾ, 6 ਮਹੀਨੇ ਡਾਈਟ ਅੱਧੇ ਆਈ ਪਈ ਆ।
ਆਈ ਪਈ ਹੈ। ਤੇ ਟੋਟਲ ਅੱਜ ਕੱਲ ਕਿੰਨੇ ਬੱਚੇ ਆ ਆਪਣੇ ਕੋਲ?
ਅੱਜ ਕੁਝ ਖੇਲਣ ਵੀ ਉਹ 62 63 ਨਿਆਣੇ ਆ ਜਿਹੜੇ ਪੱਕੇ ਆ, ਹਾਂ, ਜਿਹੜੇ ਜਿੱਦਾਂ ਪੰਜ ਸੱਤ ਨਵੇਂ ਆਉਂਦੇ ਆ, ਉਹਨਾਂ ਨੂੰ ਐ ਲੱਗਦਾ ਵੀ ਸ਼ਾਇਦ ਇੱਥੇ ਰੀਲਾਂ ਬਣਦੀਆਂ, ਪਰ ਇੱਥੇ ਜਦੋਂ ਟਫ ਮਿਹਨਤ ਹੁੰਦੀ ਆ, ਉਹ ਫਿਰ ਦੌੜ ਜਾਂਦੇ ਆ।
ਜਿਹੜੇ ਹਰ ਰੋਜ਼ ਆਉਣਾ ਜਾਣੀ।
ਸਾਡੇ ਕੋਲ ਤਾਂ ਉਹੀ ਚੱਲ ਸਕਦਾ ਜਿਹੜਾ ਡੇਲੀ ਮਿਹਨਤ ਕਰਨ ਦੀ ਇੱਛਾ ਰੱਖਦਾ।
ਦੌੜ ਚਲੇ ਜਾਂਦੇ। ਜਿਹੜਾ ਇੱਛਾ ਰੱਖਦਾ।
ਹਾਂ,
ਤੇ ਫਿਰ ਕੋਈ ਗੁੱਸਾ ਗਿਲਾ ਕਿਸੇ ਨਾਲ?
ਕਿਸੇ ਨਾਲ ਗੁੱਸਾ ਗਿਲਾ ਨਹੀਂ।
ਲਾਈਫ ਦੇ ਕੋਈ, ਲਾਈਫ ਤੇ ਕੋਈ
ਜੋ ਮੇਰਾ ਕੀਤਾ ਹੋਇਆ ਕਰਮ ਆ, ਮੈਨੂੰ ਮਿਲਣਾ ਹੀ ਮਿਲਣਾ। ਚੰਗਾ ਕਰੂੰਗਾ ਤਾਂ ਵੀ, ਮਾੜਾ ਕਰਾਂਗਾ ਤਾਂ ਵੀ,
ਜਿਹੜੀ ਚੀਜ਼ ਕੀਤੀ ਉਹ ਅੱਗੇ ਆ ਜਾਣੀ।
ਉਹ ਅੱਗੇ ਆਣੀ ਆਣੀ ਹੈ।
ਤਾਂ ਇਸੇ ਸੋਚ ਕੇ, ਇਹੀ ਸੋਚ ਲੈ ਕੇ ਕਰਦੇ ਆ।
ਬਿਲਕੁਲ ਭਾਜੀ, ਮੈਂ ਪਿੱਛੋਂ ਗੱਲ ਅਧੂਰੀ ਰਹਿ ਗਈ। ਜੇ ਸਾਡੇ ਬਾਪ ਨੇ ਲੋਕਾਂ ਦਾ ਚੰਗਾ ਕੀਤਾ ਤਾਂ ਸਾਨੂੰ ਬਹੁਤੀ ਮਿਹਨਤ ਨਹੀਂ ਕਰਨੀ ਪਈ ਸੁੱਖ ਸਹੂਲਤਾਂ ਲਈ, ਸਾਨੂੰ ਉਹ ਡਬਲ ਮਿਲਿਆ।
ਹੂੰ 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 ਹੂੰ
ਜੇ ਮੇਰੇ ਡੈਡੀ ਨੇ ਉਹਨਾਂ ਭਲਵਾਨਾਂ ਨੂੰ ਅੱਜ ਤੋਂ 30 ਸਾਲ ਪਹਿਲਾਂ ਖਿਲਾਇਆ ਤਾਂ ਸਾਨੂੰ ਬਹੁਤ ਮਿਲਿਆ, ਬਹੁਤ ਮਿਲ ਰਿਹਾ।
ਹੂੰ
ਇੱਦਾਂ ਹੀ ਮੇਰੀ ਆ ਦਿਲੀ ਤਮੰਨਾ ਵੀ ਜਦ ਮੈਂ ਇਹਨਾਂ ਦਾ ਕਰਦਾ ਤਾਂ ਪਰਮਾਤਮਾ ਮੇਰਾ ਬੱਚਿਆਂ ਦਾ ਵੀ ਦੇਖੂਗਾ। ਉਹ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ ਹੂੰ
ਜਦੋਂ ਭਾਜੀ ਸਰਬੱਤ ਦਾ ਮੰਗਾਂਗੇ ਆਪੇ ਆਪਣਾ ਤਾਂ ਆਪੇ ਆ ਜਾਣਾ।
ਹੂੰ ਆਪਣਾ ਹੋ ਜਾਣਾ।
ਹਾਂ
ਕੋਈ ਗੁੱਸਾ, ਕੋਈ ਗਿਲਾ ਕਿਸੇ ਨਾਲ?
ਹਾਂ, ਕੋਈ ਕਿਸੇ ਨਾਲ ਕੋਈ ਨਹੀਂ, ਰਾਜੀ ਰਹਿ, ਰਾਜੀ ਰਹਿਣ ਸਾਰੇ।
ਕੋਈ ਸਾਰੇ ਰਾਜੀ ਰਹਿਣ।
ਹਾਂ,
ਤੇ ਇਹ ਵੀ ਗੱਲ ਅਸੀਂ ਜਾਣਨੀ ਚਾਹੁੰਦੇ, ਕੋਈ ਇੱਛਾ ਤੁਹਾਡੀ ਜਿਹੜੀ ਮਤਲਬ ਲੱਗਦਾ ਕਿ ਪੂਰੀ ਨਹੀਂ ਹੋਈ ਹਾਲੇ ਤੱਕ?
ਇੱਕ ਪਰਮਾਤਮਾ ਤੋਂ ਬੇਟੇ ਮੰਗਣ ਦੀ ਮੇਰੀ ਬੜੀ ਤਾਂਘ ਰਹੀ ਹੈ ਕਿ ਮੇਰੇ ਇੱਕ ਬੱਚਾ ਹੋ ਜਾਵੇ, ਕਿਉਂ ਆਪਣੇ ਲਈ ਨਹੀਂ ਮੰਗਦਾ।
ਹੂੰ ਹੂੰ ਹੂੰ
ਇਹ ਤੁਸੀਂ ਬਿਲਕੁਲ ਮੇਰਾ ਪਰਸਨਲ ਸਵਾਲ ਪੁੱਛ ਲਿਆ ਔਰ ਮੈਂ ਝੂਠ ਤੋਂ ਬਹੁਤ ਅਲਰਜੀ ਕਰਦਾ।
ਹੂੰ
ਮੇਰੇ ਉਹ ਬੱਚਾ ਹੋ ਜਾਵੇ, ਮੈਂ ਆਪਣੀ ਛੋਟੀ ਭਰਜਾਈ ਦੇ ਝੋਲੀ ਪਾਉਣਾ ਚਾਹੁੰਦਾ।
ਹੂੰ
ਬਸ ਇਹ ਮੇਰੀ ਇੱਕ ਤਮੰਨਾ ਹੈ ਪਰਿਵਾਰ ਲਈ, ਕਿਉਂਕਿ ਉਹ ਇਸ ਟਾਈਮ ਜਿੱਦਾਂ ਇੱਕ ਬੇਟੀ ਆ ਉਹਨਾਂ ਦੇ ਕੋਲ, ਭਰਾ ਮੇਰਾ ਤਾਂ ਅਲਵਿਦਾ ਕਰ ਗਿਆ, ਤੇ ਉਹ ਜਿਹੜੀ ਸਾਡੀ ਨੂੰਹ ਆ, ਉਹ ਸਾਡੀ ਧੀ ਆ, ਉਹ ਆਪਣੇ ਪੇਕੇ ਨਹੀਂ ਜਾਂਦੀ।
ਇਹੀ ਤਮੰਨਾ ਹੈ। ਹੂੰ ਹੂੰ
ਉਹ ਬਹੁਤ ਜ਼ੋਰ ਲਾਉਂਦੇ ਆ, ਨਾਲੇ ਉਹ ਵੱਡੇ ਵੱਡੇ ਤਕੜੇ ਆ 24 ਸੈਕਟਰ ਚੰਡੀਗੜ੍ਹ।
ਹੂੰ ਹੂੰ ਇੱਥੇ ਰਹਿਣਾ।
ਉਹ ਕਹਿੰਦੀ ਨਹੀਂ ਮੈਂ ਇੱਥੇ ਹੀ ਰਹਿਣਾ।
ਕੋਈ ਮੈਸੇਜ ਕੋਈ ਲੋਕਾਂ ਲਈ ਜਾਂਦੇ ਜਾਂਦੇ?
ਬਸ ਮੈਸੇਜ ਤਾਂ ਇਹੀ ਆ ਭਰਾ ਜੀ ਬਸ ਕਿ ਜਿੰਨਾ ਹੋ ਸਕਦਾ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਚੰਗੇ ਪਾਸੇ ਤੋਰਿਆ ਜਾਵੇ।
ਹੂੰ ਹੂੰ
ਅਸੀਂ ਕਹਿ ਕਹਿ ਕੇ ਨਾ ਲੋਕਾਂ ਦੇ ਮਨਾਂ 'ਚ ਇਹ ਘਰ ਕਰ ਦਿੱਤਾ ਵੀ ਨਸ਼ਾ ਬਹੁਤ ਆ ਜੀ, ਨਸ਼ਾ ਬਹੁਤ ਆ। ਭਾਜੀ ਦੇਖੋ, ਜੇ ਤੁਸੀਂ ਗਲਤ ਗੱਲ ਪ੍ਰਮੋਟ ਕਰਨੀ ਤਾਂ ਫਿਰ ਗਲਤ ਗੱਲ ਅੱਗੇ ਆਣੀ।
ਹੂੰ
ਤੁਸੀਂ ਚੰਗਾ ਮੈਸੇਜ ਪਾਸ ਕਰਨਾ ਸ਼ੁਰੂ ਕਰੋ।
ਹੂੰ
ਹਰ ਪਿੰਡ, ਹਰ ਸ਼ਹਿਰ 2-4 ਬੰਦੇ ਬੱਚੇ ਕਵਰ ਕਰਨ ਤਾਂ 110% ਭਾਜੀ ਭਵਿੱਖ ਚੇਂਜ ਹੋ ਜਾਣਾ।
ਹੂੰ ਇੱਥੇ ਆਣ ਕੇ ਨਹੀਂ ਲੱਗਦਾ, ਤੁਹਾਡੇ ਇੱਥੇ ਆਣ ਕੇ, ਅੰਦਰ ਆਣ ਕੇ ਲੱਗਦਾ ਨਹੀਂ ਕਿ ਨਸ਼ੇ ਦੀ ਕੋਈ ਗੱਲਬਾਤ ਹੈਗੀ ਹੈ। ਇੱਥੇ ਆਣ ਕੇ ਤਾਂ ਬਿਲਕੁਲ ਹੀ ਇੱਦਾਂ ਲੱਗਦਾ ਕਿ ਡਰੱਗ ਫ੍ਰੀ ਹੈ ਪੰਜਾਬ।
ਤੁਸੀਂ ਡੇਰੇ ਤੋਂ ਜਦੋਂ ਅੰਦਰ ਨੂੰ ਆਏ ਹੋਣੇ, ਉੱਥੇ ਲਿਖਿਆ ਵੀ ਕਿਸੇ ਤਰ੍ਹਾਂ ਦਾ ਨਸ਼ਾ ਕਰਕੇ ਆਣਾ ਸਖਤ ਮਨਾ ਆ।
ਹੂੰ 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 ਹੈਗਾ, ਹਾਂ।
ਸਖਤ ਮੀਨ ਵੀ ਅਸੀਂ ਆ, ਮਨਾ ਤਾਂ ਫਿਰ ਹੈਗਾ ਹੀ ਆ। ਸਤਸੰਗ ਘਰ ਤੋਂ ਇੱਧਰ ਨੂੰ 10 ਵਾਰੀ ਬੰਦਾ ਸੋਚਦਾ ਜੇ ਕਿਸੇ ਨੇ ਬੀੜੀ ਵੀ ਲਾਈ ਹੋਆ, ਕਿਉਂਕਿ ਸਾਡਾ ਸੁਭਾਅ ਥੋੜਾ ਗਰਮ ਆ, ਅਸੀਂ ਫਿਰ ਗਲ ਪੈ ਜਾਂਦਾ ਵਿੱਚ।
ਹੂੰ ਹੂੰ
ਪਤਾ ਕੀ ਆ, ਤੁਸੀਂ ਡੇਰਿਆਂ ਦੀ ਗੱਲ ਕਰਦੇ, ਠੀਕ ਆ, ਸਾਧੂ ਸੰਤ ਸੁਲਫਾ ਲਾਉਂਦੇ ਆ, ਲਾਣ ਜੀ ਸਦਕੇ ਲਾਣ ਯਾਰ, ਬਹੁਤਾ ਹੀ ਲਾਣ।
ਹੂੰ ਇਸੇ ਕਰਕੇ ਮੇਰਾ ਸਵਾਲ ਸੀ ਨਸ਼ੇ ਨੂੰ ਲੈ ਕੇ।
ਉਹ ਹਾਂ, ਉਹ ਪਰਦੇ ਚ ਲਾਣ, ਆਪਣੇ ਰੂਮ ਚ ਲਾਣ, ਆਪਣੀ ਕੁਟੀਆ ਚ ਲਾਣ, ਪਬਲਿਕਲੀ ਮੇਲਿਆਂ 'ਚ ਨਾ ਕਰਨ।
ਹੂੰ ਹੂੰ ਹੂੰ
ਜਦੋਂ ਮੇਲਿਆਂ 'ਚ ਜਾਂਦੇ ਫਿਰ ਉੱਥੇ ਭੈਣਾਂ ਵੀ ਜਾਂਦੀਆਂ, ਉੱਥੇ ਮਾਤਾ ਵੀ ਜਾਂਦੀਆਂ, ਉੱਥੇ ਬੱਚੇ ਵੀ ਜਾਂਦੇ।
ਹੂੰ
ਫਿਰ ਉਹ ਬੱਚੇ ਜਦੋਂ ਦੇਖਦੇ ਆ ਨਾ ਵੀ ਬਾਬਿਆਂ ਨਾਲ ਧਿਆਨ ਜਾਂਦਾ, ਉਹ ਫਿਰ ਭਾਜੀ ਉਹ ਦਿਮਾਗ ਕਿਤੇ ਨਾ ਕਿਤੇ ਜਾਂਦੀ ਆ ਵੀ ਫੀਲਿੰਗ, ਯਾਰ ਦੇਖੋ ਐਦਾਂ ਦਾ ਕੰਮ ਕਰਾਂਗੇ ਤਾਂ ਇੱਥੇ ਤੱਕ ਪਹੁੰਚਾਂਗੇ। ਇਹ ਚੀਜ਼ ਰੋਂਗ ਹੋ ਜਾਂਦੀ।
ਨਹੀਂ, ਫਿਰ ਇਹਦੇ ਵਿੱਚ ਬਾਬਿਆਂ ਦਾ ਕਸੂਰ ਮੰਨਦੇ ਹੋ ਜਾਂ ਕਲਾਕਾਰਾਂ ਦਾ ਮੰਨਦੇ ਹੋ? ਕਲਾਕਾਰ ਵੀ ਤਾਂ ਬਹੁਤ।
ਭਾਜੀ ਕਲਾਕਾਰਾਂ ਦਾ ਕੋਈ ਕਸੂਰ ਨਹੀਂ। ਅਗਲਿਆਂ ਦਾ ਦੇਖੋ ਬਿਜ਼ਨਸ ਹੈ, ਦਿਹਾੜੀ ਹੈ, ਕੋਈ ਸੱਦ ਲਵੇ, ਵਿਆਹ ਤੇ ਵੀ ਜਾਣਾ, ਮੇਲਿਆਂ ਤੇ ਵੀ ਜਾਣਾ। ਮੈਂ ਤਾਂ ਬੇਨਤੀ ਆ ਵੀ ਪੀਣ ਜਾਂ ਜੀ ਸੱਦ ਕੇ ਪੀਣ, ਪਰ ਮਹਿਫਲਾਂ 'ਚ ਨਾ ਪੀਣ, ਕਿਉਂਕਿ ਮੈਸੇਜ ਗਲਤ ਜਾਂਦਾ। ਕੋਈ ਫਕੀਰ ਦਿਲੋਂ ਨਹੀਂ ਚਾਹੁੰਦਾ ਹੁੰਦਾ।
ਕੋਈ, ਕਿਉਂਕਿ ਉਹ ਵੀ ਕਿਸੇ ਨੂੰ ਲੋਕੀ ਉਹਨਾਂ ਨੂੰ ਵੀ ਲਾਈਕ ਕਰਦੇ ਹੁੰਦੇ ਆ, ਉਹਨਾਂ ਨਾਲ ਵੀ ਲੋਕੀ ਜੁੜੇ ਹੁੰਦੇ ਆ, ਹਨਾ?
ਲਾਈਕ ਕਰਦੇ ਆ। ਹਾਂ ਬਿਲਕੁਲ, ਹਾਂ
ਤੇ ਜਦੋਂ ਕੋਈ ਬਾਬਾ ਹੀ ਇਦਾਂ ਕਰਦਾ ਤਾਂ ਫਿਰ ਉਹ ਸੰਗਤ ਦੇ ਵੀ ਆ ਜਾਂਦਾ।
ਹਾਂ, ਤਾਂ ਫਿਰ ਬਿਲਕੁਲ ਭਾਜੀ, ਹਾਂ ਬਿਲਕੁਲ ਭਾਜੀ, ਉਹ ਰਿਐਕਟ ਕਰਨਗੇ।
ਅੱਛਾ, ਮੇਰਾ ਸਵਾਲ ਜਾਂਦੇ ਜਾਂਦੇ ਮੇਰਾ ਸਵਾਲ ਇਹ ਵੀ ਸੀ ਕਿ ਡਰੱਗ ਫ੍ਰੀ ਕਿੱਦਾਂ ਹੋ ਸਕਦੇ ਹਾਂ ਆਪਾਂ? ਮਤਲਬ ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਵੀ ਲੈ ਵੀ ਇਹ ਚੀਜ਼ ਤੋਂ ਬਚਿਆ ਜਾਵੇ ਜਾਂ ਆਪਣਾ ਪੰਜਾਬ ਜਿਹੜਾ ਫਿਰ ਖੁਸ਼ਹਾਲ ਹੋਵੇ?
ਡਰੱਗ ਦਾ ਬਚਣ ਦਾ ਤਾਂ ਇਹੀ ਜਿਹੜਾ ਮੇਨ ਟਾਰਗੇਟ ਇਹ ਆ ਵੀ ਸਪੋਰਟਸ ਬੱਚੇ ਜੁੜਨ। ਕੋਈ ਗੇਮ ਕੋਈ ਵੀ ਹੋਵੇ, ਭਲਵਾਨੀ, ਕਬੱਡੀ, ਬੈਡਮਿੰਟਨ, ਫੁੱਟਬਾਲ, ਕ੍ਰਿਕਟ, ਕੁਛ ਵੀ ਹੋਵੇ, ਬੱਚੇ ਜਦੋਂ ਤੱਕ ਸਪੋਰਟਸ ਨਾਲ ਨਹੀਂ ਜੁੜਨੇ ਉਦੋਂ ਤੱਕ ਇਸ ਚੀਜ਼ ਤੋਂ ਪਿੱਛੇ ਰਹਿਣਗੇ। ਸਪੋਰਟਸ ਕਰਨਗੇ, ਮਿਹਨਤ ਕਰਨਗੇ, ਥੱਕਣਗੇ, ਟਾਈਮ ਨਾਲ ਸੌਣਗੇ, ਟਾਈਮ ਨਾਲ ਉੱਠਣਗੇ, ਫਿਰ ਉਹ ਚੰਗਾ ਹੀ ਖਾਣਗੇ।
ਚੰਗਾ ਹੀ ਖਾਣਗੇ।
ਵਿਹਲੇ ਰਹਿਣਗੇ ਤਾਂ ਫਿਰ ਲੁੱਚ ਗੜੂਚੀਆਂ ਕਰਨਗੇ।
ਜਾਂਦੇ ਚੱਲੇ ਆਪਾਂ, ਆਪਣੀ ਗੱਲਬਾਤ ਜਿਹੜੀ ਆ ਸਮਾਪਤ ਹੋ ਰਹੀ ਹੈ, ਤੇ ਮੈਂ ਚਾਹੁੰਦਾ ਹਾਂ ਕਿ ਇਹ ਜਿਹੜੇ ਆਪਣੀ ਸਾਰੇ ਜਿੰਨੇ ਦੇਖ ਰਹੇ ਆ ਉਹਨਾਂ ਲਈ ਬਾਬਾ ਕਾਲੇ ਸ਼ਾਹ ਦਾ ਮੈਸੇਜ।
ਸੇਵਾਦਾਰ ਤੁਹਾਡੀ ਜੁੱਤੀਆਂ ਦਾ ਦਾਸ, ਮੇਰਾ ਮੈਸੇਜ ਇਹੀ ਆ ਕਿ ਚੰਗੀ ਚੀਜ਼ ਪ੍ਰਮੋਟ ਕਰਨੀ ਆ। ਬੱਚਿਆਂ ਨੂੰ, ਸਾਡੀਆਂ ਜਿਹੜੀਆਂ ਪਨੀਰੀ ਹੈ, ਸਾਡਾ ਭਵਿੱਖ ਆ, ਉਹਨਾਂ ਨੂੰ ਚੰਗੇ ਰਸਤੇ ਲਾਉਣਾ। ਔਰ ਘਰਦਿਆਂ ਨੂੰ, ਜਿਹੜੀਆਂ ਮਾਵਾਂ ਆ, ਉਹਨਾਂ ਨੂੰ ਬੇਨਤੀ ਆ ਕਿ ਫੋਨ ਤੋਂ ਬੱਚਿਆਂ ਨੂੰ ਦੂਰ ਰੱਖਣਾ, ਕਿਉਂਕਿ ਫੋਨ ਤੋਂ ਬਹੁਤ ਕੁਝ ਮੈਸੇਜ ਗਲਤ ਜਾਂਦੇ ਆ। ਫੋਨ ਤੋਂ ਆਪ ਵੀ ਪਿੱਛੇ ਰਹੋ ਤੇ ਬੱਚਿਆਂ ਨੂੰ ਵੀ ਰੱਖੋ। ਇਹੀ ਬੇਨਤੀ ਹੈ।
ਇੱਕ ਗੱਲ ਹੋਰ, ਇੱਕ ਗੱਲ ਮੇਰਾ ਸਵਾਲ ਹੈਗਾ, ਜਦੋਂ ਵੀ ਕੋਈ ਬੱਚਾ ਤੁਹਾਡੇ ਕੋਲ ਐਂਟਰੀ ਕਰਦਾ ਤੇ ਤੁਸੀਂ ਉਹਨਾਂ ਨੂੰ ਕਹਿੰਦੇ ਕਿ ਆਪਣੀ ਮੰਮੀ ਡੈਡੀ ਦੇ ਘਰ, ਮਾਂ-ਬਾਪ ਦੇ ਘਰ ਪੈਰੀਂ ਹੱਥ ਲਾਉਣਾ ਫੇਰ ਆਇਓ, ਨਹੀਂ ਤਾਂ ਆਇਓ ਨਾ।
ਹਾਂ ਬਿਲਕੁਲ ਭਾਜੀ।
ਇਹਦਾ ਕੀ ਮਤਲਬ ਹੋ ਗਿਆ?
ਵੱਡੇ ਭਾਜੀ, ਜੇ ਅਸੀਂ ਸਾਡੇ ਕੋਲੋਂ ਇੱਥੋਂ ਚੰਗਾ ਮੈਸੇਜ ਹੀ ਨਾ ਗਿਆ, ਫਿਰ ਹਰਦੂ ਲਾਹਨਤ ਸਾਡਾ ਇੱਥੇ ਦੱਸਣ ਦਾ, ਸਿਖਾਉਣ ਦਾ।
ਹੂੰ ਹੂੰ ਆਹੋ, ਕਿ ਬੱਚੇ ਆਏ ਤਾਂ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਬਈ ਤੁਸੀਂ ਤਾਂ ਆਇਓ ਜੇ ਮੰਮੀ ਡੈਡੀ ਦੇ ਆਪਣੇ ਪੈਰੀਂ ਹੱਥ ਲਾ ਕੇ ਆਉਣਾ।
ਬਿਲਕੁਲ। ਤੁਸੀਂ ਰੱਬ ਦੇਖਿਆ? ਤੁਸੀਂ ਰੱਬ ਦੇਖਿਆ? ਨਹੀਂ ਦੇਖਿਆ।
ਹਾਂ, ਕਿਉਂਕਿ ਰੱਬ ਮਾਂ-ਬਾਪ ਵਿੱਚ ਹੀ।
ਬਿਲਕੁਲ ਭਾਜੀ, ਰੱਬ ਸਾਡੇ ਮਾਂ-ਬਾਪ ਆ। ਸਾਡੇ ਜੰਮਣ ਤੋਂ ਮਰਨ ਤੱਕ ਜੋ ਕੁਛ ਦਿੱਤਾ, ਖਾਂਦੇ ਪਹਿਨਦੇ ਮਾਂ-ਬਾਪ ਦਾ। ਸਾਡਾ ਨਾਮ ਵੀ ਮਾਂ-ਬਾਪ ਨੇ।
ਮਾਂ ਬਾਪ ਨੇ ਦਿੱਤਾ।
ਹੈਂ।
ਹਾਂ, ਸਾਡੇ ਨਾਲ ਮੌਜੂਦ ਸਨ ਬਾਬਾ ਕਾਲੇ ਸ਼ਾਹ ਜੀ। ਉਹ ਬਾਬਾ ਜਿਹਨੇ ਸਿਰ ਨਹੀਂ ਹਿਲਾਇਆ, ਉਹ ਬਾਬਾ ਜਿਹਨੇ ਸੁਲਫੇ ਨਹੀਂ ਬਾਲੇ, ਉਹ ਬਾਬਾ ਜਿਹਨੇ ਪੰਜਾਬ ਦੀ ਜਵਾਨੀ ਨੂੰ ਕੁਰਾਹੇ ਨਹੀਂ ਪਾਇਆ, ਉਹ ਬਾਬਾ ਜਿਹਨੇ ਬੀੜਾ ਚੁੱਕਿਆ ਸਮਾਜ ਦੇ ਵਿੱਚ ਕਿ ਇੱਥੋਂ ਨਿਕਲਣ ਜਿਹੜੇ ਬੱਚੇ, ਜਿਹੜੇ ਨਿਕਲਣ ਉਹ ਬੱਚੇ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਖਿਡਾਰੀ ਬਣਨ। ਤੇ ਬਾਬਾ ਦੀ ਜਿਹੜੀ ਇੱਛਾ ਜਿਹੜੀ ਹੈ, ਤੁਸੀਂ ਦੇਖਿਆ ਕਿ ਬਾਬਾ ਵੀ ਆਪਣੇ ਆਪ ਨੂੰ ਕਹਾਉਣਾ ਠੀਕ ਨਹੀਂ ਸਮਝਦਾ, ਸੇਵਾਦਾਰ। ਤੇ ਜਦੋਂ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਸੇਵਾਦਾਰ ਹੋਣ ਤਾਂ ਫਿਰ ਕੀ ਲੱਗਦਾ, ਸਮਾਜ ਚੰਗਾ ਨਹੀਂ ਹੋਵੇਗਾ? ਜਵਾਬ ਤੁਹਾਡੇ ਕੋਲ ਚਾਹਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਜੀ ਮੇਰਾ ਨਾਮ ਸੰਦੀਪ ਹੈ ਜੀ, ਪਿੰਡ ਰਤੇਵਾਲ ਤੋਂ ਆਉਂਦਾ। ਮੈਨੂੰ ਸਾਲ ਹੋ ਗਿਆ ਆਉਂਦੇ ਨੂੰ। ਬਹੁਤ ਵਧੀਆ ਜੀ, ਇੱਥੇ ਮਿਹਨਤ ਕਰਾਈ ਜਾਂਦੀ ਹੈ, ਵਧੀਆ ਗੱਲਾਂ ਦੱਸੀਆਂ ਜਾਂਦੀਆਂ, ਜਿੱਦਾਂ ਘਰਦਿਆਂ ਦਾ ਸਤਿਕਾਰ ਕਰਨਾ ਜੀ, ਨਸ਼ੇ ਵਾਲਿਆਂ ਤੋਂ ਦੂਰ ਰਹਿਣਾ ਜੀ, ਗਲਤ ਕੰਮਾਂ ਵੱਲ ਧਿਆਨ ਨਹੀਂ ਦੇਣਾ। ਬਾਬਾ ਜੀ ਸਾਨੂੰ ਬਹੁਤ ਪ੍ਰੈਕਟਿਸ ਤਾਂ ਕਰਾਉਂਦੇ ਹੈ, ਉਹ ਤੋਂ ਪਹਿਲਾਂ ਜਿੱਦਾਂ ਜਾਣ ਟਾਈਮ ਅੱਧਾ ਘੰਟਾ ਬਿਠਾਉਂਦੇ ਕੋਲ, ਐਨ ਦੱਸਦੇ ਵੀ ਕੋਈ ਗਲਤ ਕੰਮ ਨਹੀਂ ਕਰਨਾ, ਗਲਤ ਬੰਦੇ ਕੋਲ ਬੈਠਣਾ ਨਹੀਂ ਹੈਗਾ। ਹੋਰ ਖਾਣਾ ਪੀਣਾ ਵੀ ਵਧੀਆ ਦੱਸਦੇ ਵੀ ਆਹ ਖਾਣਾ ਹੈ, ਆਹ ਚੀਜ਼ ਕਰਨੀ। ਜਿੱਦਾਂ ਅਸੀਂ ਥੱਕ ਜਾਂਦੇ ਮਿਹਨਤ ਕਰਕੇ ਜੀ, ਸਾਡੀ ਬਾਬਾ ਜੀ ਆਪ ਮਾਲਿਸ਼ ਵੀ ਕਰਦੇ ਜੀ।
ਸਰ, ਕੀ ਕੀ ਨਾਮ ਆਪਣਾ?
ਆਪਣਾ ਨਾਮ ਤੁਸ਼ਾਰ ਹੈ ਜੀ।
ਮੈਂ ਕਦ ਆਉਣੇ ਆਪਾਂ ਇਸ ਅਖਾੜੇ 'ਚ?
ਮੈਂ ਕਾਫੀ ਦੇਰ ਤੋਂ ਆਉਣਾ ਜੀ, ਲੋਕਡਾਊਨ ਤੋਂ ਪਹਿਲਾਂ, ਲੋਕਡਾਊਨ ਤੋਂ ਸ਼ੁਰੂਆਤ ਕੀਤੀ ਸੀ ਜੀ।
ਲੋਕਡਾਊਨ ਸ਼ੁਰੂਆਤ ਕੀਤੀ?
ਹਾਂਜੀ।
ਹਰ ਰੋਜ਼ ਆਉਣੇ ਆ?
ਹਾਂਜੀ।
ਕਿੱਥੇ ਕਿੱਥੇ ਤੱਕ ਹੁਣ ਤੱਕ ਖੇਡੇ ਹੁਣ ਤੱਕ?
ਇੱਥੇ ਹੀ ਰਹਿ ਰਹੇ। ਹਾਂਜੀ, ਪਿੰਡ ਪੱਧਰ 'ਤੇ ਮੈਚ ਖੇਡ ਰਹੇ ਹਾਂ ਜੀ।
ਪਿੰਡ ਪੱਧਰ ਤੇ ਮੈਚ?
ਹਾਂਜੀ। ਪਿੰਡ ਦੀ ਸਾਡੀ ਵਧੀਆ ਟੀਮ ਹੈ ਜੀ।
ਪਿੰਡ ਦੀ ਵਧੀਆ ਟੀਮ।
ਕੜਿਆਣੇ ਕਲਾਂ ਦੀ, ਹਾਂਜੀ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਬਾਬਾ ਜੀ ਬਾਰੇ?
ਬਾਬਾ ਜੀ ਬਾਰੇ ਬਹੁਤ ਵਧੀਆ ਕੰਮ ਕਰ ਰਹੇ ਜੀ, ਸਾਰੇ ਪਲੇਅਰਾਂ ਨੂੰ ਵਧੀਆ। ਕੈਂਪ ਹੋਰ ਵੀ ਬਹੁਤ ਜਗ੍ਹਾ ਲੱਗਦੇ ਜੀ, ਟ੍ਰੇਨਿੰਗ ਕੈਂਪ ਲੱਗਦੇ ਜਿੱਦਾਂ ਆਹ ਦਿਨਾਂ 'ਚ, ਗਰਮੀਆਂ 'ਚ, ਪਰ ਜੋ ਇੱਥੇ ਆਪਾਂ ਨੂੰ ਫੈਸਿਲਿਟੀ ਮਿਲਦੀ ਹੈ, ਡਾਈਟ ਮਿਲਦੀ ਹੈ, ਪ੍ਰੈਕਟਿਸ ਕਰਾਉਂਦੇ ਬਾਬਾ ਜੀ ਬਹੁਤ ਵਧੀਆ ਕਰਾ ਰਹੇ ਜੀ। ਬਹੁਤ ਵਧੀਆ ਯੋਗਦਾਨ ਹੈ ਜੀ ਸਾਰਿਆਂ ਦਾ।
ਕੀ ਕੀ ਤੁਹਾਨੂੰ ਕਹਿੰਦੇ ਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਬਚਣਾ, ਕੀ ਕੀ ਖਾਣਾ, ਕੀ ਕੀ ਪੀਣਾ?
ਖਾਣ ਪੀਣ ਦਾ ਇਹੀ ਘਰ ਦੀ ਨੈਚੁਰਲ ਡਾਈਟ ਕਹਿੰਦੇ ਆ ਜੀ। ਬਾਹਰ ਦਾ ਫਾਸਟ ਫੂਡ ਸਾਰਾ ਬੰਦ ਕੀਤਾ ਹੋਇਆ ਜੀ। ਅਤੇ ਜ਼ਿਆਦਾ ਕਿਤੇ ਘੁੰਮਣਾ ਨਹੀਂ, ਆਪਣਾ ਖਾਣਾ ਪੀਣਾ, ਪ੍ਰੈਕਟਿਸ ਕਰਨੀ ਹੈ, ਰੈਸਟ ਕਰਨੀ ਹੈ ਜੀ। ਮਾੜੇ ਕੰਮਾਂ ਤੋਂ ਰੋਕਦੇ ਆ, ਚੰਗੇ ਕੰਮਾਂ 'ਚ ਆਪਾਂ ਨੂੰ ਪ੍ਰੈਕਟਿਸ ਤੋਂ ਬਾਅਦ ਵੀ ਚੰਗੀਆਂ ਗੱਲਾਂ ਦੱਸਦੇ ਆ।
ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਹਰਮਨ ਦੇ ਨਾਲ ਲਾਲ ਕਮਲ, Daily Post Punjabi.